ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਹਾਂ ਤੁਹਾਡੇ ਨਾਲ ਦਲਜੀਤ ਸਿੰਘ। ਇਸ ਵਕਤ ਅਸੀਂ ਦੁਆਬੇ ਹਲਕੇ ਦੇ ਵਿੱਚ ਮੌਜੂਦ ਆ ਤੇ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਫਿਆਲੀ ਦੇ ਵਿੱਚ ਮੌਜੂਦ ਆ, ਜਿਸ ਦੀ ਕਿ ਤੁਹਾਨੂੰ ਸਾਰੀ ਜੋ ਪੰਚਾਇਤ ਦੀ ਤਸਵੀਰ ਦਿਖਾ ਦਿੰਦੇ ਆ। ਇਹ ਉਹ ਲੋਕ ਨੇ ਜੋ ਲਗਾਤਾਰ ਆਪਣਾ ਸਰਪੰਚ ਚੁਣਦੇ ਆਏ ਨੇ, ਆਪਣਾ ਨੁਮਾਇੰਦਾ ਚੁਣਦੇ ਆਏ ਨੇ, ਜੋ ਪਿੰਡ ਦੇ ਵਿਕਾਸ ਕਾਰਜਾਂ ਦੇ ਵਿੱਚ ਕਿਤੇ ਨਾ ਕਿਤੇ ਹਿੱਸਾ ਪਾਉਂਦੇ ਨੇ। ਅਤੇ ਇਸ ਪਿੰਡ ਦੀ ਖਾਸੀਅਤ ਇਹ ਰਹੀ ਕਿ ਦੁਆਬੇ ਦੇ ਆਮ ਤੌਰ ਤੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਨੌਜਵਾਨ ਨਹੀਂ ਦਿਖਦੇ, ਪਰ ਇਸ ਪਿੰਡ ਦੇ ਵਿੱਚ ਨੌਜਵਾਨੀ ਦਿਖੀ ਅਤੇ ਕਿਤੇ ਨਾ ਕਿਤੇ ਮਨ ਨੂੰ ਤਸੱਲੀ ਵੀ ਹੋਈ ਕਿ ਕਿਤੇ ਨਾ ਕਿਤੇ ਦੁਆਬੇ ਦੇ ਵਿੱਚ ਹਜੇ ਵੀ ਨੌਜਵਾਨ ਮੌਜੂਦ ਨੇ। ਸ਼ੁਰੂਆਤ ਅਸੀਂ ਪਿੰਡ ਦੇ ਮੋਹਤਬਰ ਬੰਦਿਆਂ ਤੋਂ ਕਰਦੇ ਹਾਂ, ਜੋ ਇਸ ਪਿੰਡ ਦੇ ਮੋਹਤਬਰ ਬੰਦੇ ਨੇ ਅਤੇ ਲਗਾਤਾਰ ਆਪਣਾ ਨੁਮਾਇੰਦਾ ਚੁਣਦੇ ਆ ਰਹੇ ਨੇ। ਬਹੁਤ ਸਾਲਾਂ ਦਾ ਅਕਸਰ ਐਕਸਪੀਰੀਅੰਸ ਇਕੱਠਾ ਹੋ ਜਾਂਦਾ ਜਿਹੜਾ ਵਿਅਕਤੀ ਆਪਣਾ ਸਰਪੰਚ ਜਾਂ ਪੰਚ ਚੁਣਦਾ। ਗੱਲਬਾਤ ਸ਼ੁਰੂ ਕਰਦੇ ਹਾਂ। ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਕਿਵੇਂ ਰਿਹਾ 5 ਸਾਲ ਦਾ ਕਾਰਜਕਾਲ ਇਸ ਪਿੰਡ ਦੇ ਵਿੱਚ, ਕੀ ਵਿਕਾਸ ਕਾਰਜ ਹੋਏ 5 ਸਾਲਾਂ ਦੇ ਵਿੱਚ ਭਾਜੀ?
5 ਸਾਲਾਂ ਦੇ ਅਸੀਂ ਤਾਂ ਬਾਹਰ ਸੀਗੇ, ਅਸੀਂ ਤਾਂ ਆਣ ਕੇ ਹੁਣ ਦੇਖਿਆ ਇਹ ਵਿਕਾਸ ਜੀ।
ਅੱਛਾ, NRI ਹੋ ਤੁਸੀਂ।
ਹਾਂਜੀ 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 ਹਾਂਜੀ।
ਕੀ ਫਰਕ ਕੀ ਦੇਖ ਰਹੇ ਹੋ ਪਿੰਡ ਦੇ ਵਿੱਚ ਭਾਜੀ ਬਾਅਦ ਤੇ ਇਸ ਪਿੰਡ ਦਾ?
ਫਰਕ ਬਾਕੀ ਤੇ ਪਿੰਡ ਦਾ ਸਾਰਾ ਸਹੀ ਹੈ, ਬਸ ਆਹ ਸਾਡੇ ਪਿੰਡ ਦਾ ਇੱਕ ਆਹ ਜਿਹੜੀ ਗਲੀ ਹੈ, ਇਹ ਬਸ ਇੱਕ ਮੇਨ ਰਹਿੰਦਾ ਕੰਮ ਬਸ।
ਇਹ ਰਹਿੰਦਾ ਕੰਮ।
ਹਾਂਜੀ।
ਠੀਕ ਹੈ ਜੀ। ਤੁਹਾਡਾ ਕੀ ਨਾਮ ਜੀ?
ਮੇਰਾ ਨਾਂ ਗੁਰਦਿਆਲ ਸਿੰਘ ਹੈ ਜੀ।
ਤੁਸੀਂ ਤਾਂ ਨਹੀਂ NRI ਕਿਤੇ?
ਨਹੀਂ, ਮੈਂ ਵੀ NRI ਸੀਗਾ, ਮੈਂ ਵੀ ਥੋੜ੍ਹਾ ਚਿਰ ਹੀ ਆਇਆ ਬਾਹਰ।
ਸੀਗੇ ਸੀਗੇ ਕਿਵੇਂ?
ਹਾਂਜੀ, ਹੈ ਹੀ ਸੀ, ਹੁਣ ਆਏ ਆ, 4-5 ਸਾਲ ਹੋ ਗਏ ਮੈਨੂੰ ਇੱਥੇ।
ਅੱਛਾ, 4-5 ਸਾਲ ਹੋ ਗਏ ਆਏ ਨੂੰ।
ਹਾਂ, ਹਾਂਜੀ ਹਾਂਜੀ।
ਤੇ 5 ਸਾਲ ਦਾ ਕਿਵੇਂ ਦਾ ਕਾਰਜਕਾਲ ਰਿਹਾ ਜੀ? 4-5 ਸਾਲ ਵੇਖਿਆ ਹੀ ਹੋਊਗਾ, ਕਿਵੇਂ ਦੇ ਹਾਲ ਰਹੇ ਪਿੰਡ ਦੇ?
5 ਸਾਲ ਦੇਖੋ ਜੀ, ਆਹ ਹੀ ਆ, ਉਹ ਗਲੀ ਆ, ਬਾਕੀ ਸਾਰਾ ਵਿਕਾਸ ਵਧੀਆ ਹੋਇਆ ਵੈਸੇ। ਇੱਧਰ ਗਲੀ ਸੀ, ਉਹ ਵੀ ਵਧੀਆ ਸੋਹਣੀ ਬਣੀ ਆ, ਅਤੇ ਇੱਧਰ ਆ ਵੀ ਵਧੀਆ ਬਣੀ, ਬਾਕੀ ਉਹ ਇੱਕੋ ਹੀ ਰਹਿੰਦੀ ਗਲੀ ਬਣਨ ਵਾਲੀ। ਬਹੁਤ ਸੋਹਣਾ ਹੈ, ਵਧੀਆ ਸਰਪੰਚ ਸਾਹਿਬ ਨੇ ਵਧੀਆ ਕੰਮ ਕੀਤੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੁਹਾਡਾ ਕੀ ਨਾਮ ਹੈ ਭਾਈ?
ਮੇਜਰ ਸਿੰਘ।
ਇਸੇ ਪਿੰਡ ਦੇ ਰਹਿਣ ਵਾਲੇ ਜੀ?
ਹਾਂਜੀ।
ਤੇ ਕੀ ਕਹਿਣਾ ਚਾਹੋ, ਕਿਵੇਂ ਰਿਹਾ 5 ਸਾਲ ਦਾ ਕਾਰਜਕਾਲ, ਪੰਚਾਇਤ ਨੇ ਕਿਵੇਂ ਦਾ ਕੰਮ ਕੀਤਾ ਪਿਛਲੇ ਸਰਪੰਚ ਨੇ?
ਇਹ ਜੀ ਹੁਣ ਦੀ ਪੰਚਾਇਤ ਦਾ ਪੁੱਛਦੇ ਕਿ ਪਿਛਲੀ ਦਾ ਪੁੱਛਦੇ?
ਪਿਛਲੀ ਤਾਂ ਹੁਣ ਤਾਂ ਬਣਨੀ ਹੈ ਜੀ, ਹੁਣ ਪਿਛਲੀ ਦੱਸੋ।
ਪਿਛਲੀ ਪੰਚਾਇਤ ਨੇ ਜੀ ਬਹੁਤ ਵਧੀਆ ਕੰਮ ਕੀਤੇ, ਜਿੱਦਾਂ ਵੀ ਅੱਜ ਤੋਂ ਲਾ ਲਓ ਵੀ ਜਿੱਦਾਂ ਪਹਿਲਾਂ ਬਣਦੇ ਆਏ ਆ, ਪਹਿਲਾਂ ਵਿਕਾਸ ਵਧੀਆ ਕੀਤਾ, ਜਿੱਦਾਂ ਵੀ ਗ੍ਰਾਂਟਾਂ ਮਿਲੀਆਂ, ਮੋਟਰਾਂ ਲੱਗੀਆਂ, ਫਿਰ ਸੀਵਰੇਜ ਪਾਏ, ਫਿਰ ਕੰਕਰੀਟ ਕੀਤੀ ਅਤੇ ਇੰਟਰਲੋਕ ਵੀ ਲੱਗੇ ਆ।
ਹੂੰ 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 ਇੰਟਰਲੋਕ ਲੱਗੇ।
ਹਾਂਜੀ, ਬਹੁਤ ਵਧੀਆ ਕੀਤਾ ਰਲ ਮਿਲ ਕੇ ਸਾਰਿਆਂ ਨੂੰ ਬਹੁਤ।
ਠੀਕ ਹੈ ਜੀ। ਤੁਹਾਡਾ ਕੀ ਨਾਮ ਜੀ?
ਕਸ਼ਮੀਰ ਸਿੰਘ।
ਕਸ਼ਮੀਰ ਸਿੰਘ ਜੀ, ਤੁਸੀਂ ਇਸ ਪਿੰਡ ਦੇ ਰਹਿਣ ਵਾਲੇ ਹੋ, ਬਹੁਤ ਸਾਰਾ ਪਤਾ ਹੋਊਗਾ ਪਿੰਡ ਬਾਰੇ। ਕੀ ਕਹਿਣਾ ਚਾਹੋਗੇ, 5 ਸਾਲ ਕਿਵੇਂ ਦੇ ਬੀਤੇ, ਕੀ ਵਧੀਆ ਬੀਤੇ, ਸੁੱਖੀ ਸਾਂਦੀ ਬੀਤੇ ਸੀ, ਲੰਘ ਗਏ ਵਧੀਆ?
ਠੀਕ ਵਧੀਆ ਵਧੀਆ ਹਾਂ।
ਕੋਈ ਸ਼ਬਦ ਕਹਿਣਾ ਚਾਹੋਗੇ ਕਿ ਕੰਮ ਪਿੰਡ ਦਾ?
ਮੈਂ ਨੀ ਕੁਛ ਵੀ ਕਹਿਣਾ, ਮੈਂ ਨੀ ਕੁਛ ਵੀ ਕਹਿਣਾ।
ਕੁਛ ਵੀ ਨਹੀਂ ਕਹਿਣਾ ਚਾਹੁੰਦੇ। ਠੀਕ ਹੈ ਜੀ। ਤੁਹਾਡਾ ਕੀ ਨਾਮ ਜੀ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ। ਤੇ NRI ਤਾਂ ਨਹੀਂ ਤੁਸੀਂ ਕਿਤੇ?
ਆਈ ਵੀ ਸੀਗੇ, ਹਾਂਜੀ ਸੀਗੇ।
NRI ਹੋ?
ਪਹਿਲਾਂ ਸੀਗੇ।
ਅੱਛਾ, ਪਹਿਲਾਂ ਨਹੀਂ ਨਹੀਂ, ਇਹ ਪਹਿਲਾਂ ਸੀਗੇ, ਹੁਣ ਨਹੀਂ।
ਪਹਿਲਾਂ ਸੀਗੇ, 2 ਕੁ ਸਾਲ ਹੀ ਹੋਏ ਆਇਆਂ ਨੂੰ ਮੰਨ ਲਓ।
ਇਹ ਕੀ ਹਿਸਾਬ ਆ?
ਨਹੀਂ, ਹੁਣ ਨਹੀਂ ਗਏ। ਮੇਰੇ ਬਾਅਦ 'ਚ ਜੋ ਹੋਇਆ ਪਹਿਲਾਂ ਹੀ ਹੋਇਆ ਇੱਦਾਂ, ਹੋ ਮੇਰੇ ਹੁੰਦਿਆਂ ਕੁਛ ਨਹੀਂ ਹੋਇਆ ਜੀ।
ਅੱਛਾ ਅੱਛਾ, NRI ਪਾਉਂਦੇ ਆ ਪਿੰਡਾਂ ਦਾ ਸਹਿਯੋਗ ਕਿ ਨਹੀਂ, ਮਾੜਾ ਮੋਟਾ ਵੀ ਕੰਮ ਕਰਨ ਨੂੰ
ਉਹ ਤਾਂ ਪਾਈਦਾ ਹੀ ਹੈ ਜੀ, ਮਗਰ ਹੈਗੇ ਕਰਦੇ ਹੈਗੇ ਹੀ ਆ।
ਭਾਈ ਕਰ ਰਹੇ ਹੋ ਮਾੜਾ ਮੋਟਾ ਜਿਵੇਂ ਮਗਰ ਹੈਗੇ ਆ, ਕਰਦੇ ਆ।
ਹਾਂ,
ਠੀਕ ਹੈ ਜੀ।
ਇਹਦੇ ਘਰ 'ਚ ਤਾਂ ਪਾਣੀ ਵੜਦਾ ਰਿਹਾ।
ਉਹ ਚਲੋ
ਅੱਛਾ, ਤੁਹਾਡੇ ਘਰੇ ਪਾਣੀ ਵੜ ਗਿਆ? ਕਿਉਂ, ਪਾਣੀ ਕਿਉਂ ਵੜ ਗਿਆ?
ਪਾਣੀ ਉਹ ਜਿਹੜਾ ਰਾਹ ਨਹੀਂ ਬਣਦਾ ਉਹ ਤਾਂ ਹੀ ਵੜਦਾ ਸੀ।
ਅੱਛਾ, ਰਾਹ ਨਾ ਬਣਨ ਕਰਕੇ ਪਾਣੀ ਵੜ ਗਿਆ।
ਆਹ ਪਿਛਲਾ, ਹਾਂ, ਜੋ ਮੀਂਹ ਇੱਧਰ।
ਠੀਕ ਹੈ ਜੀ। ਤੁਹਾਡੇ ਕੀ ਨਾਮ ਜੀ? ਤਾਂ ਵੀ ਨਾਮ ਕੀ ਆਪਣਾ? ਸ਼ਰਮਾ ਕੇ ਵੇਲਾ ਤੁਸੀਂ।
ਦਲਜੀਤ ਸਿੰਘ।
ਦਲਜੀਤ ਸਿੰਘ, ਮੇਰਾ ਨਾਮ ਵੀ ਦਲਜੀਤ ਹੀ ਹੈ ਵੈਸੇ ਤਾਂ।
ਹਾਂਜੀ, ਠੀਕ ਹੈ, ਠੀਕ।
ਤੇ ਪਿੰਡ ਦੇ ਰਹਿਣ ਵਾਲੇ ਹੋ, ਕੁਛ ਤਾਂ ਕਹੋਗੇ ਕਿ ਪਿੰਡ ਦੇ ਵਿੱਚ ਕੰਮ ਹੋਇਆ ਨਹੀਂ ਹੋਇਆ, ਕਿ ਵਾਕਈ ਹੋਇਆ ਕੰਮ ਕੁਮ ਕਿ ਨਹੀਂ?
ਵਧੀਆ ਹੋਇਆ ਜੋ ਹੋਇਆ।
ਵਧੀਆ ਹੋਇਆ ਜੋ ਹੋਇਆ।
ਸੋਹਣਾ, ਹਾਂਜੀ।
ਕੀ ਸੜਕਾਂ ਛੁੜਕਾਂ ਹੀ ਆ, ਜਿਵੇਂ ਕਹਿੰਦੇ ਸਾਡੇ ਘਰੇ ਪਾਣੀ ਵੜ ਗਿਆ ਕਿ ਸੜਕ ਹੀ ਨਹੀਂ ਬਣੀ।
ਹਾਂਜੀ, ਚਲੋ ਗਾਂਹ ਬਣ ਜਾਊਗੀ, ਨਵਾਂ ਸਰਪੰਚ ਬਣਾ ਦੂਗਾ।
ਨਵਾਂ ਸਰਪੰਚ ਬਣਾ ਦੂਗਾ।
ਹਾਂਜੀ।
ਠੀਕ ਹੈ, ਪਿਛਲੇ ਨੇ ਨਹੀਂ ਬਣਾਈ ਹੈ।
ਚਲੋ ਚਲੋ, ਜਿੰਨੀ ਗ੍ਰਾਂਟ ਲਾਤੀ ਪਿਛਲੇ ਨੇ, ਹੁਣ ਅਗਲਾ ਨਵੀਂ ਲਾ ਦੂਗਾ ਜੀ। ਹਾਂਜੀ।
ਤੁਹਾਡਾ ਕੀ ਨਾਮ ਜੀ?
ਸਭ ਸਿੰਘ।
ਤੇ ਇਸੇ ਪਿੰਡ ਦੇ ਰਹਿਣ ਵਾਲੇ?
ਹਾਂਜੀ।
ਸਰਪੰਚ ਨੇ ਕਦੇ ਵੇਰਵਾ ਦਿੱਤਾ ਕਿ ਗ੍ਰਾਂਟਾਂ ਗਰੂੰਟਾਂ ਚੰਗੀਆਂ ਆਈਆਂ ਤੇ ਲਾਇਆ
ਸਰਪੰਚਾਂ ਨੇ ਕੰਮ ਬਹੁਤ ਵਧੀਆ ਕੀਤੇ ਸਾਰੇ।
ਵਧੀਆ ਕੀਤਾ ਕੰਮ।
ਹਾਂ।
ਅੱਛਾ, ਕਿਹੜਾ ਕੋਈ ਸ਼ਬਦਾਂ 'ਚ ਬਿਆਨ ਕਰੋ।
ਕਹਿੰਦੇ ਵੀ ਆਹ ਸੜਕ ਰਹਿੰਦੀ ਆ, ਉਹ ਸਾਰਾ ਆਲਾ ਬਲਾ ਪਿੰਡ ਦਾ ਬਹੁਤ ਸਹੀ ਬਣਿਆ।
ਅੱਛਾ, ਤੇ ਇਕੱਲੀ ਸੜਕਾਂ ਦਾ ਹੀ ਕੰਮ ਕੀਤਾ ਜਾਂ ਪਿੰਡ ਦਾ ਹੋਰ ਵੀ ਕੋਈ ਕੰਮ ਕੁਮ ਕੀਤਾ?
ਪਿੰਡ ਆ ਆ ਜੱਜ ਘਰ ਆ ਖੜਾ, ਇਹ ਬਣਨਾ ਹੈ, ਇਹਨੂੰ ਦੇ ਦਿਓ ਕੁਝ। ਆਹ ਜੇ ਨਿਗਾਹ ਮਾਰ ਲਓ ਨਾ ਇੱਧਰ।
ਜੰਜ ਘਰ ਘੱਟ ਲੱਗਦਾ, ਕੁਝ ਹੋਰ ਹੀ ਲੱਗਦਾ ਇਹ ਤਾਂ।
ਇਹ ਰਹਿੰਦਾ ਇਹਦੇ ਵਿੱਚ ਜੋ ਸਾਡੇ ਮਜ਼੍ਹਬੀ ਸਿੰਘ ਆ, ਉੱਥੇ ਕੋਈ ਦਿਨ ਸੁੱਧ ਕਰ ਲੈਂਦੇ, ਉਹ ਉੱਦਾਂ ਹੀ ਖੜਾ।
ਇਹ ਜੰਜ ਘਰ ਘੱਟ ਲੱਗਦਾ ਤਾਂ ਕੋਈ ਹੋਰ ਹੀ ਲੱਗਦਾ ਖੱਟ ਰਿਹਾ। ਅੱਛਾ, ਹਾਂਜੀ।
ਰਹਿ ਗਿਆ ਅੱਗੇ।
ਅੱਛਾ।
ਪਿੱਛੇ ਪਾਇਆ ਹੁਣ ਤੇ ਜਿਹੜਾ ਰਹਿੰਦਾ ਉਹ ਗਾਂਹ ਸਰਪੰਚ ਬਣੂਗਾ, ਗ੍ਰਾਂਟ ਜਾਊਗੀ ਤੇ ਬੜਾ ਪਾਣਾ।
ਇਹ ਕਿਵੇਂ ਟੁਕੜਿਆਂ 'ਚ ਕੰਮ ਹੁੰਦਾ ਕਹਿੰਦਾ?
ਇਹ ਟੁਕੜੇ ਜਿੰਨੀ ਗ੍ਰਾਂਟ ਸਰਕਾਰ ਦੇ ਰਹੀ ਆ।
ਨਹੀਂ, ਪਰ ਗ੍ਰਾਂਟ ਪੂਰੀ ਨਹੀਂ ਦਿੰਦੀ ਸਰਕਾਰ?
ਨਹੀਂ, ਪੂਰੀ ਪੂਰੀ ਦਿੰਦੀ ਨਹੀਂ ਆ, ਥੋੜੀ ਜਿੰਨੀ ਆਈ ਉਨੀ ਲਾਤੀ।
ਅੱਛਾ, ਪਹਿਲਾਂ ਪਹਿਲਾਂ ਨੀ ਕੱਢਣ ਦੀ ਦੇਤੀ, ਫਿਰ ਪਲਸਤਰ ਦੀ ਦੇਤੀ।
ਹਾਂਜੀ, ਇਹ ਸਾਰਾ ਇਦਾਂ ਹੀ ਹੋਇਆ ਜੀ।
ਅੱਛਾ, ਇਹੀ ਕੰਮ ਹੁੰਦਾ ਹੈ।
ਹਾਂਜੀ।
ਠੀਕ ਹੈ ਜੀ। ਤੁਹਾਡਾ ਕੀ ਨਾਮ ਜੀ?
ਹਾਂਜੀ।
ਕੀ ਕਹਿਣਾ ਚਾਹੋਗੇ ਪਿੰਡ ਦੇ ਬਾਰੇ ਜੀ? 5 ਸਾਲ
ਮੈਂ ਕਿਹਾ ਪਿੰਡ ਦੇ ਬੜੇ ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕੀਤੇ ਇਹਨਾਂ ਨੇ।
ਅੱਛਾ।
ਹਾਂਜੀ।
ਤੁਸੀਂ ਵੀ ਸਰਪੰਚ ਰਹੇ ਹੋ ਸੁਣਿਆ ਪਿੰਡ ਦੇ?
ਅਸੀਂ ਮਹਾਰਾਜ ਇਹਨਾਂ ਨਾਲ ਹੀ ਆ, ਇਹਨਾਂ ਬਣਾਏ ਸਾਨੂੰ।
ਅੱਛਾ।
ਇਹ ਰਲ ਕੇ ਅਸੀਂ ਕੰਮ ਕਰਦੇ ਸਭ, ਬਹੁਤ ਵਧੀਆ ਕੰਮ ਕੀਤੇ ਇਹਨਾਂ ਨੇ।
ਪਹਿਲਾਂ ਦੀ ਸਰਕਾਰਾਂ 'ਚ ਤੇ ਹੁਣ ਦੀ ਸਰਕਾਰਾਂ 'ਚ ਕੀ ਫਰਕ ਨਜ਼ਰ ਆਇਆ ਵੀ ਉਹ ਸਮੇਂ ਸਰਕਾਰਾਂ ਕਿਵੇਂ ਕੰਮ ਕਰਦੀਆਂ ਸੀ, ਗ੍ਰਾਂਟਾਂ ਦਿੰਦੀਆਂ?
ਸਰਕਾਰ ਚੰਗੀ ਆ, ਇਹ ਹੈ ਉਹ ਸਰਕਾਰ ਸਭ ਤੋਂ ਵਧੀਆ ਹੀ ਆ।
ਅੱਛਾ, ਗ੍ਰਾਂਟ ਆ ਰਹੀ ਹੈ ਪਿੰਡ 'ਚ?
ਹਾਂਜੀ।
ਹੱਲ ਹੋ ਰਿਹਾ।
ਬਿਲਕੁਲ।
ਠੀਕ ਹੈ ਜੀ। ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਰਣਜੀਤ ਸਿੰਘ ਜੀ।
ਰਣਜੀਤ ਸਿੰਘ, NRI ਤੁਸੀਂ?
ਨਾ ਜੀ, ਨਹੀਂ ਜੀ।
ਅੱਛਾ, ਰਹਿਣ ਵਾਲੇ ਹੋ?
ਇੱਥੇ ਹੀ ਰਹਿਣ ਵਾਲੇ, ਇੱਥੇ ਹਾਂਜੀ।
ਰਹਿਣ ਵਾਲੇ। ਫੇਰ ਠੀਕ ਹੈ।
ਹਾਂਜੀ।
ਨਹੀਂ ਤਾਂ ਬਾਕੀ ਸਾਰੇ NRI।
ਨਹੀਂ, ਆਪਾਂ ਇੱਥੇ ਹੀ ਆ ਜੀ।
ਅੱਛਾ, ਫੇਰ ਤਾਂ ਬਹੁਤ ਪਤਾ ਹੋਊਗਾ ਪਿੰਡ ਬਾਰੇ ਵੀ ਪਿੰਡ ਕਿੱਥੇ ਕੁ ਖੜਾ ਹੈਗਾ।
ਵਧੀਆ, ਪਿੰਡ ਦਾ ਕੰਮ ਬਹੁਤ ਵਧੀਆ ਕਰਦੇ ਆ।
ਵਧੀਆ ਚੱਲ ਰਿਹਾ।
ਹਾਂਜੀ।
ਪਿੰਡ ਦੇ ਵਿੱਚ ਸੜਕਾਂ ਤੋਂ ਇਲਾਵਾ ਕੀ ਕੰਮ ਕਰ?
ਸਾਰਾ ਹੀ ਵਧੀਆ ਜੀ, ਜਿੰਨਾ ਕੀਤਾ ਬਹੁਤ ਵਧੀਆ ਕੀਤਾ। ਹਾਂਜੀ।
300 300 350 ਅੰਦਾਜ਼ਾ ਦੱਸਿਆ ਵੋਟ ਦਾ, ਬਾਕੀ ਕਹਿੰਦੇ ਹੈਗੀ ਹੈ ਤੇ ਪੋਲ ਕੋਈ 250 ਦੀ ਹੁੰਦੀ ਹੈ ਵੋਟ। NRI ਬਾਹਰ ਚੱਲ ਕੇ ਬਹੁਤ ਸਾਰੇ ਤੇ।
ਨਹੀਂ, ਸਾਰੇ ਇੱਥੇ ਬਥੇਰੇ ਆ ਬੰਦੇ NRI। ਹਾਂਜੀ, ਪਾਉਣਗੇ ਵੋਟ ਇਹਨਾਂ ਨੂੰ ਸਾਰੇ।
ਠੀਕ ਹੈ ਜੀ।
ਹਾਂਜੀ।
ਤੁਹਾਡਾ ਕੀ ਨਾਮ ਜੀ? ਤਾਂ ਵੀ ਦੱਸ ਦਿਓ।
ਮੇਰਾ ਨਾਮ ਦਰਸ਼ਨ ਸਿੰਘ।
ਦਰਸ਼ਨ ਸਿੰਘ। ਕੀ ਕਹੋਗੇ, 5 ਸਾਲ ਕਿਵੇਂ ਦੇ ਬੀਤੇ ਸਰਕਾਰ ਦੇ?
ਬਹੁਤ ਵਧੀਆ, ਬਹੁਤ ਵਧੀਆ ਬੀਤੇ।
ਵਧੀਆ ਬੀਤੇ।
ਬਹੁਤ।
ਕਦੇ ਲੋੜ ਪੈਂਦੀ ਸੀਗੀ ਕਿ ਸਰਪੰਚ ਖੜਦਾ ਹੀ ਨਾਲ ਜਾਂ?
ਨਹੀਂ, ਖੜਦੇ ਹੀ ਖੜਦੇ। ਇਹ ਪਿੰਡ ਬਹੁਤ ਸਾਰੇ ਪਿੰਡਾਂ ਨਾਲੋਂ ਵਧੀਆ ਪਿੰਡ ਆ।
ਠੀਕ ਹੈ।
ਉਹ ਇਤਫਾਕ ਨਾਲ ਹੀ ਸਾਰੇ ਕੰਮ ਚੱਲਦੇ ਇੱਥੇ। ਬਹੁਤ ਵਧੀਆ, ਬਹੁਤ ਸੋਹਣਾ ਮਾਹੌਲ ਆ।
ਠੀਕ ਹੈ।
ਆਹ ਇਲੈਕਸ਼ਨ ਤੇ ਬਹੁਤ ਸੋਹਣਾ ਮਾਹੌਲ ਆ।
ਸਰਬਸੰਮਤੀ ਤੋਂ ਥੋੜਾ ਜਿਹਾ ਇਦਾਂ ਹੋ ਗਿਆ ਵੀ ਚਲੋ ਅੱਗੇ ਪਿਆਰ ਨਾਲ ਰਹਿੰਦੇ, ਸਾਡਾ ਪਿੰਡ ਦਾ ਮਾਹੌਲ ਜਿੰਨਾ ਵੀ ਹੈਗਾ।
ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਜੋਗਿੰਦਰ ਸਿੰਘ, ਸਾਬਕਾ ਸਰਪੰਚ।
ਠੀਕ ਹੈ, ਤੇ ਤੁਸੀਂ ਸਾਬਕਾ ਸਰਪੰਚ ਰਹੇ ਹੋ। ਪਿੰਡ ਦੇ ਵਿੱਚ ਹੁਣ ਸਰਬਸੰਮਤੀ ਦਾ ਮਾਹੌਲ ਜ਼ਿਆਦਾਤਰ ਚੱਲੀ ਜਾਂਦਾ, ਦੁਆਬੇ ਦੇ ਪਿੰਡਾਂ ਦੇ ਵਿੱਚ ਹੀ ਸਰਬਸੰਮਤੀਆਂ ਬਹੁਤ ਹੋ ਰਹੀਆਂ। ਤੁਹਾਡੇ ਪਿੰਡ ਸਰਬਸੰਮਤੀ ਨਹੀਂ ਹੋਈ ਹਜੇ ਤੱਕ ਵੀ, ਕਹਿੰਦੇ ਕਿ ਕੁਝ ਕਾਰਨ ਰਹਿ ਜਾਂਦੇ ਨੇ, ਕੀ ਕਹੋਗੇ ਇਸ ਤੇ?
ਆਉਣ ਦੇ ਲੱਗ ਗਏ।
ਉਮੀਦ ਆ ਜਿਹੜੇ ਬਾਕੀ ਦਿਨ ਕੁਛ ਰਹਿੰਦੇ ਆ, ਕੋਸ਼ਿਸ਼ ਆ ਵੀ ਸਰਬਸੰਮਤੀ ਹੋ ਜਵੇ। ਉਮੀਦ ਕਰਦੇ ਹਾਂ ਕਿ ਵੀ ਹੋ ਵੀ ਜਾਊਗੀ।
300 ਬੰਦਾ ਵੈਸੇ ਸਿਰ ਜੋੜ ਕੇ ਬਹਿ ਜੇ ਤਾਂ ਵਧੀਆ ਨਹੀਂ ਹੁੰਦਾ?
ਬਹੁਤ ਬਹੁਤ ਵਧੀਆ।
ਸਰਕਾਰ ਨੇ ਕਿਹਾ ਕਿ 5 ਲੱਖ ਰੁਪਏ ਵੀ ਦੇਵਾਂਗੇ, ਸਟੇਡੀਅਮ ਦੇਵਾਂਗੇ।
ਉਹ ਫਿਰ ਸਾਰੇ ਬੰਦੇ ਇਸ ਚੀਜ਼ ਨੂੰ ਮੁੱਖ ਰੱਖਣ ਤੇ ਫੇਰ ਹੀ ਆ ਸਕਦੇ ਨਾ। ਜੇ ਬੰਦੇ ਇੱਕ ਦੋ ਵਿੱਚੋਂ ਇਹ ਨਹੀਂ, ਸਾਰੇ ਪਿੰਡਾਂ ਵਿੱਚ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਕੁਝ ਬੰਦੇ ਜਿਹੜੇ ਇਹ ਚੀਜ਼ ਨੂੰ ਤਾਰੋ ਪੰਡ ਕਰਦੇ ਆ, ਪਰ ਮੈਂ ਉਮੀਦ ਕਰਦਾ ਵੀ ਜਦੋਂ ਤੱਕ ਸਾਡੀ ਸਰਪੰਚੀ ਦੀ ਇਲੈਕਸ਼ਨ ਹੋਊਗੀ, ਬਿਲਕੁਲ ਅਸੀਂ ਰਲ ਮਿਲ ਕੇ ਬੈਠ ਕੇ ਪਿੰਡ ਦੇ ਵਿਕਾਸ ਵਾਸਤੇ ਬਹੁਤ ਵਧੀਆ ਕੰਮ ਕਰਾਂਗੇ।
ਠੀਕ ਹੈ। ਤੁਹਾਡਾ ਕੀ ਨਾਮ ਸਰਦਾਰ ਸਾਹਿਬ?
ਕਰਮ ਸਿੰਘ ਮੇਰਾ ਨਾਮ ਹੈ।
ਕੀ ਕਹਿਣਾ ਚਾਹੋਗੇ, ਸਰਬਸੰਮਤੀ ਤੇ ਗੱਲਾਂ ਚੱਲ ਰਹੀਆਂ ਹੈਗੀਆਂ, ਸਰਬਸੰਮਤੀ ਆਮ ਤੌਰ ਤੇ ਭਾਈਚਾਰਾ ਬਣਦਾ ਹੈਗਾ, ਕਹਿੰਦੇ ਕਿ ਸਿਰ ਜੋੜ ਕੇ ਬਹਿ ਜਾਂਦੇ ਆ। ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਕਹਿੰਦੇ ਕੁਝ ਇਨਾਮ ਵੀ ਦੇਵਾਂਗੇ ਪਿੰਡਾਂ ਨੂੰ ਤੇ ਸਟੇਡੀਅਮ ਵੀ ਦੇਵਾਂਗੇ। ਤੁਹਾਡਾ ਕੀ ਵਿਚਾਰ ਹੈ ਜੀ ਇੱਥੇ?
ਵਿਚਾਰ ਤਾਂ ਵਧੀਆ ਸਰਬਸੰਮਤੀ ਦਾ। ਸਾਡੇ ਪਿੰਡ ਵੀ ਗੱਲ ਤੇ ਚੱਲੀ ਸੀ, ਪਰ ਚਲੋ ਕੁਛ ਕਾਰਨਾਂ ਕਰਕੇ ਟੁੱਟ ਗਈ। ਤੇ ਹੁਣ ਹੋ ਸਕਦਾ ਗਾਂਹ ਉਹ ਬੰਦੇ ਤੇ ਜੇ ਹੈਗੇ ਹੀ ਉਹੀ, ਮਤਲਬ ਗੱਲ ਚੱਲੂਗੀ ਤੇ ਸਰਬਸੰਮਤੀ ਹੋ ਜੂਗੀ। ਚੱਲ ਰਹੀ ਆ ਗੱਲ।
ਚੱਲ ਰਹੀ ਹੈ ਹਜੇ। ਅੱਜ ਆਖਰੀ ਦਿਨ ਸੀਗਾ ਵੈਸੇ ਤਾਂ ਕਿ।
ਨੋ, ਆਖਰੀ ਨੂੰ ਕੀ ਆ ਉੱਥੇ, ਜਦੋਂ ਇਲੈਕਸ਼ਨ ਤੋਂ ਪਹਿਲਾਂ ਵੀ ਆਖਰੀ ਆ।
ਆਖਰੀ ਆ।
ਉਦੋਂ ਹੀ ਬੰਦੇ ਕਹਿ ਦੇਣ ਵੀ ਬਸ ਇਹਨੂੰ ਚੁਣ ਲਓ, ਗੱਲ ਨਿਬੜ ਗਈ, ਜਿਹਨਾਂ ਨੇ ਕਾਗਜ਼ ਭਰੇ ਆ।
ਠੀਕ ਹੈ।
ਇੰਨੀ ਗੱਲ ਹੀ।
ਤੁਹਾਡੇ ਕੀ ਨਾਮ ਬਾਈ ਜੀ?
ਤਨਵੀਰ ਸਿੰਘ ਜੀ।
ਤਨਵੀਰ ਸਿੰਘ, ਬਈ ਦੁਆਬਾ ਦਾ ਇਲਾਕਾ, ਦੁਆਬੇ ਇਲਾਕੇ ਤੁਹਾਡੇ ਪਿੰਡ ਤੇ ਚਲੋ ਨੌਜਵਾਨ ਦਿਖੇ ਸਾਨੂੰ, ਬਾਕੀ ਪਿੰਡਾਂ 'ਚ ਨਹੀਂ ਦਿਖੇ। ਕਾਰਨ ਕੀ ਮਾਰੇ ਤੁਹਾਡੇ ਇਲਾਕੇ ਦੇ ਵਿੱਚ ਕੀ ਨੌਜਵਾਨ ਕੰਮ ਨਹੀਂ ਕਰਦੇ, ਖੇਤੀ ਖੂਤੀ ਵਾਲੇ ਪਾਸੇ ਨਹੀਂ ਜਾਣਾ ਚਾਹੁੰਦੇ? ਗਲੇ ਬਾਹਰ ਆ ਕੇ ਫਿਰ ਕਹਿੰਦੇ ਉਹੀ ਕੰਮ ਕਰਨੇ ਛੋਟੇ ਛੋਟੇ ਜਿਹੇ, ਇੱਥੇ ਖੇਤੀਬਾੜੀ ਹੈਗੀ ਆ, ਸਹੀ ਚੱਲਦਾ?
ਨਹੀਂ ਜੀ, ਹੁਣ ਆਪਾਂ ਰੁਝਾਨ ਦੇਖ ਰਹੇ ਹਾਂ, ਬਹੁਤ ਲੋਕ ਪਿੱਛੇ ਨੂੰ ਆ ਰਹੇ ਆ। ਜਿਹੜਾ ਬ੍ਰੇਨ ਡਰੇਨ ਹੋ ਰਿਹਾ ਸੀ, ਉਹ ਹੁਣ ਬੈਕ ਹੋ ਰਿਹਾ ਆ, ਆਪਣੇ Punjab ਵੱਲ ਨੂੰ ਫਿਰ ਵਾਪਸ ਆ ਰਹੇ ਆ। ਅਸਲ ਦੇ ਵਿੱਚ ਜਿਹੜੇ ਲੋਕ ਸੋਚਦੇ ਸੀਗੇ ਕਿ ਬਾਹਰ ਜਾ ਕੇ ਲਾਈਫ ਈਜ਼ੀ ਆ ਜਾਂ ਸੋਚ ਲੈਂਦੇ ਕੋ ਜਾ ਕੇ ਉੱਥੇ ਇੰਜੋਏ ਕਰਦਾ ਆ, ਅਸਲ ਦੇ ਵਿੱਚ ਜਿਹੜਾ ਬੰਦਾ ਗਿਆ ਹੁੰਦਾ ਉਹ ਵੀ ਆਪਣੀ ਕਰੈਕਟ ਪੋਜੀਸ਼ਨ ਨਹੀਂ ਦੱਸਦਾ ਇੱਥੇ ਬੰਦੇ ਨੂੰ, ਆਪਾਂ ਸਾਰੇ ਜਾਣਦੇ ਆ। ਉਹਦੇ ਨਾਲ ਫਿਰ ਜਦੋਂ ਬੰਦਾ ਥੋੜਾ ਜਿਹਾ ਹਜੇ ਯੰਗ ਏਜ ਦੇ ਵਿੱਚ ਹੁੰਦਾ ਆ, ਉਹ ਚੰਚਲ ਮਨ ਦਾ ਹੁੰਦਾ, ਉਹ ਅਗਲਾ ਕਹਿੰਦਾ ਯਾਰ ਮੈਂ ਵੀ ਦੇਖਾਂ ਉੱਥੇ ਜਾ ਕੇ ਕੀ ਚੀਜ਼ ਆ, ਕੀ ਹਿਸਾਬ ਕਿਤਾਬ ਆ।
ਨਹੀਂ, ਫਿਰ ਕਾਰਨ ਕੀ ਹੈ, ਇੱਥੋਂ ਭੱਜਦੇ ਕਿਉਂ ਪਏ ਆ? ਕੰਮ ਕੁਮ ਨਹੀਂ ਮਿਲਦਾ ਕੀ?
ਦੇਖੋ ਜੀ, ਹੁਣ ਜੋ ਭਾਜੀ ਪਿੱਛੇ ਸਰਕਾਰਾਂ 'ਚ ਆਪਾਂ ਦੇਖ ਰਹੇ ਹਾਂ, ਪਿਛਲੇ 10 ਸਾਲਾਂ 'ਚ ਜੋ ਯੂਥ ਦੇ ਨਾਲ ਵਾਅਦੇ ਕਰਕੇ ਇੱਕ ਵੀ ਵਾਅਦਾ ਨਹੀਂ ਪੁਗਾਇਆ। ਹੁਣ ਆਹ ਤਾਜੀ ਭਗਵੰਤ ਮਾਨ ਦੀ ਆਪਾਂ ਸਰਕਾਰ ਦੀ ਗੱਲ ਕਰ ਲਈਏ, ਇੰਨੇ ਨੌਜਵਾਨਾਂ ਨੂੰ ਆਪਾਂ ਨੌਕਰੀਆਂ ਦੇਵਾਂਗੇ, ਇੰਨਾ ਕੁਝ ਕਰਾਂਗੇ, ਤੇ ਰਾਜਸਥਾਨ ਦੇ ਵਿੱਚੋਂ ਲਿਆ ਕੇ Punjab ਦੇ ਬਿਜਲੀ ਮਹਿਕਮਿਆਂ ਦੇ ਵਿੱਚ ਬੰਦਿਆਂ ਨੂੰ ਨੌਕਰੀਆਂ ਦੇ ਰਹੇ ਆ। ਤੇ ਕੀ ਗੱਲ, Punjab ਦੇ ਵਿੱਚ ਨੌਜਵਾਨ ਨਹੀਂ ਹੈਗੇ? ਆ ਤੁਸੀਂ ਇੱਥੇ ਸਾਰੇ ਨੌਜਵਾਨ ਦੇਖ ਲਓ।
ਸਵਾਲ ਕਰ ਰਹੇ ਹੋ ਜੇ ਪੁੱਛ ਰਹੇ ਹੋ ਨੌਜਵਾਨ?
ਉਹਨਾਂ ਨੂੰ ਪੁੱਛ ਰਿਹਾ ਭਗਵੰਤ ਮਾਨ ਨੂੰ, ਮੈਂ ਤੁਹਾਨੂੰ ਵੀ ਪੁੱਛ ਰਿਹਾ ਕਿ ਤੁਸੀਂ ਆਪ ਦੱਸੋ ਕਿ ਇੱਥੇ ਆਪਣੇ ਕੋਲ ਨੌਜਵਾਨ ਨਹੀਂ ਹੈਗੇ? ਇਹਨਾਂ ਸਾਰਿਆਂ ਦੀ ਤੁਸੀਂ ਖੁਦ ਐਜੂਕੇਸ਼ਨ ਪੁੱਛ ਲਓ, ਕੋਈ ਵੀ ਬੰਦਾ ਪਲੱਸ 2 ਤੋਂ ਘੱਟ ਨਹੀਂ ਹੋਊਗਾ। ਤੇ ਜਿਹੜੇ ਰਾਜਸਥਾਨ ਤੋਂ ਲਿਆ ਕੇ ਇੱਥੇ ਬਿਜਲੀ ਬੋਰਡ ਦੇ ਵਿੱਚ ਲਾ ਰਹੇ ਆ, ਕੀ ਉਹਨਾਂ ਦੀਆਂ ਪੜ੍ਹਾਈਆਂ ਜ਼ਿਆਦੀਆਂ ਆ?
ਨਾਲੇ ਜਿਹੜੀ ਅੱਜ ਦੀ
ਇਹ ਆਪਾਂ ਹੁਣ ਸਾਰੇ ਆਪਾਂ ਦੇਖ ਰਹੇ ਆ, ਇਹ ਸਿਰਫ ਕਠਪੁਤਲੀ ਵੀ Punjab ਸਰਕਾਰ ਅੱਜ ਦੀ ਤਰੀਕ ਦੇ ਵਿੱਚ ਇੱਕ ਕਠਪੁਤਲੀ ਬਣ ਚੁੱਕੀ ਆ।
ਤੇ ਹੁਣ ਸਰਬਸੰਮਤੀ ਦੀ ਵੀ ਗੱਲ ਕਰ ਰਹੀ, ਸਰਬਸੰਮਤੀ ਪਿੰਡ ਦੇ ਵਿੱਚ ਜੇ ਹੁੰਦੀ ਹੈ ਤਾਂ ਸਟੇਡੀਅਮ ਮਿਲੂਗਾ। ਅੱਜ ਜਿੰਨੇ ਖੜੇ ਆ ਨੌਜਵਾਨ ਖੜੇ, ਇਹਨਾਂ ਨੂੰ ਇੱਕ ਸਟੇਡੀਅਮ ਮਿਲ ਜੂਗਾ ਤੇ 5 ਲੱਖ ਮਿਲੂਗਾ। ਕੀ ਸੋਚ ਰਹੇ ਇਸ ਦੇ ਬਾਬਤ?
ਭਾਜੀ, ਸਰਬਸੰਮਤੀ ਸਾਡੇ ਲਗਭਗ ਪੂਰੀ ਤੈਅ ਹੋ ਗਈ ਸੀ, ਸਾਰਾ ਕੁਝ ਹੋ ਗਿਆ ਸੀ, ਪਰ ਜਿੱਦਾਂ ਆਪਾਂ ਕਹਿ ਲੈਂਦੇ ਨਾ ਕਿ ਵਿੱਚ ਕੋਈ ਸ਼ਰਾਰਤੀ ਤੰਤਰ ਹੋ ਜਾਂਦਾ ਆ, ਉਹ ਇੱਕ ਦੋ ਬੰਦਿਆਂ ਦੇ ਕਰਕੇ ਆ। ਹੁਣ ਤੁਸੀਂ ਦੇਖ ਲਓ, ਸਾਰੇ ਪਿੰਡ ਦੇ ਆ, ਇਹ ਨਹੀਂ ਕਿ ਇਕੱਲੇ ਇੱਕ ਪਾਰਟੀ ਦੇ ਆ, ਸਾਰੀਆਂ ਪਾਰਟੀਆਂ ਦੇ ਬੰਦੇ ਇੱਥੇ ਬੈਠੇ ਆ। ਸਿਰਫ ਇੱਕ ਦੋ ਬੰਦਿਆਂ ਦੇ ਕਾਰਨ ਕਰਕੇ ਕਿ ਉਹ ਜਦੋਂ ਆਪਣੀ ਮਰਜ਼ੀ, ਕਿਉਂ ਲੋਕਤੰਤਰ ਆ, ਕੋਈ ਵੀ ਜਾ ਕੇ ਆਪਣਾ ਪੇਪਰ ਭਰ ਸਕਦਾ, ਉਹ ਬੰਦਾ ਜਾ ਕੇ ਜੋ ਪੇਪਰ ਭਰ ਆਵੇ, ਫਿਰ ਕੀ ਕਰ ਸਕਦੇ ਆ? ਫਿਰ ਤਾਂ ਫਿਰ ਸਰਬਸੰਮਤੀ ਨਹੀਂ ਨਾ। ਪਰ ਸਾਡੀ ਕੋਸ਼ਿਸ਼ ਇਹੀ ਆ ਕਿ ਚਲੋ ਐਂਡ ਤੱਕ ਸਰਬਸੰਮਤੀ ਹੋ ਜਵੇ ਤੇ ਰਲ ਮਿਲ ਕੇ Punjab ਪਿੰਡ ਦਾ ਵੱਧ ਤੋਂ ਵੱਧ ਜੋ ਵਿਕਾਸ ਹੋ ਸਕੇ ਤੇ ਉਹ ਅਸੀਂ ਕਰੀਏ।
ਠੀਕ ਹੈ। ਮਾਤਾਵਾਂ ਵੀ ਬੈਠੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ, ਸਾਰੇ ਇੱਥੇ ਮੌਜੂਦ ਨੇ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਕੌਰ।
ਇਸੇ ਪਿੰਡ ਦੇ ਰਹਿਣ ਵਾਲੇ ਜੀ?
ਹਾਂਜੀ, ਇੱਥੇ ਦੇ ਰਹਿਣ।
ਕਿਵੇਂ ਦਾ 5 ਸਾਲ ਦਾ ਕਾਰਜਕਾਲ ਸਰਪੰਚ ਸਾਹਿਬ ਦਾ, ਕੀ ਵਧੀਆ ਕੰਮ ਹੋਏ ਪਿੰਡ ਦੇ ਵਿੱਚ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਕੋਈ ਸ਼ਬਦਾਂ ਦੇ ਵਿੱਚ ਗਿਣਾਓਗੇ ਕਿ ਕਿਹੜਾ ਕੰਮ ਵਧੀਆ ਲੱਗਿਆ ਸਰ?
ਵਧੀਆ ਹੀ ਹੋ ਰਹੇ ਆ, ਹਾਂਜੀ ਭਾਜੀ, ਅੱਗੇ ਵੀ ਵਧੀਆ ਹੀ ਹੋਣ ਸਾਰੇ। ਹਾਂਜੀ।
ਘਰੇ ਜਵਾਕ ਹੋਣਗੇ ਮੈਨੂੰ ਲੱਗਦਾ?
ਹਾਂਜੀ। ਹਾਂਜੀ।
ਤੇ ਸਕੂਲ ਦਾ ਕੀ ਹਾਲ ਆ ਉਹਨਾਂ ਦੇ? ਕਦੇ ਪੁੱਛਿਆ ਕਿਛਿਆ ਵੀ ਸਕੂਲਾਂ ਦੇ ਕੀ?
ਹਾਂਜੀ, ਬਸ ਜਿੱਦਾਂ ਜਵਾਨ ਹੋ ਗਏ, ਪੜ੍ਹ ਲਿਆ, ਹਾਂਜੀ, ਕੰਮਾਂ ਕਾਰਾਂ ਤੇ ਜਾਂਦੇ ਆ।
ਕੰਮਾਂ ਕਾਰਾਂ ਤੇ ਜਾ।
ਹਾਂਜੀ।
ਠੀਕ ਹੈ ਜੀ। ਤੁਹਾਡਾ ਕੀ ਨਾਮ ਜੀ?
ਮਨਜੀਤ ਕੌਰ।
ਘਰੇ ਬੇਟਾ ਜਾਂ ਬੇਟੀ ਕੁਛ ਤਾਂ ਹੋਣਗੇ?
ਹਾਂਜੀ, ਬੇਟੇ ਦੋ, ਇੱਕ ਬੇਟੀ, ਉਹਦੀ ਸ਼ਾਦੀ ਹੋ ਗਈ ਆ।
ਠੀਕ ਹੈ। ਤੇ ਕਦੇ ਗੱਲਾਂ ਬਾਤਾਂ ਵੀ ਕਰਦੇ ਹੋਣੇ ਆ ਵੀ ਪੜ੍ਹੇ ਇੰਨੇ ਆ ਤੇ ਨੌਕਰੀ ਮਿਲਦੀ ਕੀ?
ਕਹਿੰਦੇ ਹੈਗੇ ਆ, ਪਰ ਹੁਣ ਨੌਕਰੀਆਂ ਨਹੀਂ ਮਿਲਦੀਆਂ ਤਾਂ ਫੈਕਟਰੀਆਂ 'ਚ ਜਾ ਕੇ ਕੰਮ ਕਰਨ ਡਏ ਆ ਮਾੜੇ ਮੋਟੇ। ਪੜ੍ਹ ਲਿਖ ਕੇ ਇੱਦੇ ਤੁਰੇ ਫਿਰਦੇ ਆ, ਨਹੀਂ ਕੰਮ ਮਿਲਦੇ ਹੈਗੇ।
ਬਾਹਰ ਦੀਆਂ ਗੱਲਾਂ ਵੀ ਕਰਦੇ ਹੋਣੇ, ਬਾਹਰ ਸਾਰਾ ਕਿਵੇਂ?
ਬਾਹਰ ਗਰੀਬੀ ਹੈਗੀ ਆ ਸਾਡੇ ਤੇ, ਅਸੀਂ ਬਾਹਰ ਨਹੀਂ ਜਾ ਸਕਦੇ। ਹਾਂਜੀ, ਕਾਰਨ ਇਹ ਆ।
ਠੀਕ ਹੈ। ਤੁਹਾਡਾ ਕੀ ਨਾਮ ਜੀ?
ਜਸਵੀਰ ਕੌਰ ਹੈ ਜੀ।
ਇਸੇ ਪਿੰਡ ਦੇ ਰਹਿਣ ਵਾਲੇ?
ਹਾਂਜੀ, ਇਸੇ ਪਿੰਡ ਦੇ।
ਸਰਪੰਚ ਸਾਹਿਬ ਦਾ ਕਿਵੇਂ ਦਾ ਕਾਰਜ ਕਰ ਰਿਹਾ, 5 ਸਾਲ ਦਾ ਕੰਮ ਕੁਮ ਹੋਏ? ਕਿ ਆਮ ਤੌਰ ਤੇ ਜਿਵੇਂ ਪਿੰਡਾਂ 'ਚ ਅਸੀਂ ਵੇਖਦੇ ਹਾਂ ਕਿ ਸਰਪੰਚ ਹੁੰਦੇ ਆ ਕਿ ਪਿੰਡ ਦੇ ਵਿੱਚ ਅਗਰ ਕੋਈ ਸਾਈਨ ਕਰਾਉਣ ਜਾਣਾ ਕੋਈ 2000 3000 ਇਦਾਂ ਦਾ?
ਨਹੀਂ, ਇਦਾਂ ਦੀ ਕਦੀ ਨਹੀਂ ਗੱਲਬਾਤ ਹੋਈ ਕੋਈ ਵੀ, ਠੀਕ ਠਾਕ ਸਾਰਾ ਹੀ ਹੈ।
ਸਾਡੇ ਪਿੰਡ ਦੇ ਸਾਰੇ।
ਹਾਂਜੀ।
ਪਿੰਡ ਦੀ ਲੋੜ ਕੀ ਆ, ਕਿ ਸਕੂਲ ਜਾਂ ਕੰਮ ਕਰ?
ਸਾਡੇ ਇਹ ਹੀ ਆ ਬਸ, ਧਰਮਸ਼ਾਲਾ ਸਾਡੇ ਬਣ ਜਾਵੇ, ਇੱਕ ਭਗਵਾਨ ਵਾਲਮੀਕ ਮੰਦਿਰ ਹੈ, ਉਹ ਤੇ ਛੱਤ ਰਹਿਣ ਵਾਲੀ ਰਹਿੰਦੀ ਆ।
ਬਣੂਗਾ।
ਹਾਂਜੀ, ਉਹ ਅਸੀਂ ਅਸੀਂ ਇਹੋ ਚਾਹੁੰਦੇ ਆ, ਸਾਨੂੰ ਹੋਰ ਕੁਝ ਨਹੀਂ।
ਦੋ ਕਾਰੋਬਾਰ ਕਰਨ। ਦੇਣ ਸਾਨੂੰ ਇੱਕ।
ਹਾਂਜੀ, ਧਰਮਸ਼ਾਲਾ, ਸਾਨੂੰ ਹੋਰ ਕੋਈ ਨਹੀਂ ਬਸ।
ਇਹ ਚਾਹੀਦੀ ਹੈ।
ਹਾਂਜੀ, ਬਾਕੀ ਵੱਲ ਠੀਕ ਠਾਕ ਸਾਰੇ ਹਾਂਜੀ।
ਜਿਹੜਾ ਵੀ ਕੋਈ ਸਾਡਾ ਬਣੂਗਾ ਭੈਣ ਭਰਾ।
ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਸਿਮਰ ਕੌਰ।
ਇਸੇ ਪਿੰਡ ਦੇ ਰਹਿਣ ਵਾਲੇ?
ਹਾਂਜੀ।
NRI ਤੇ ਨਹੀਂ ਤੁਸੀਂ?
ਨਹੀਂ।
ਨਹੀਂ, ਇਹ NRI ਨਹੀਂ ਗੇ। ਅੱਛਾ ਜੀ। ਮਾਤਾ ਜੀ ਬਹੁਤ ਅੱਛਾ ਪੰਚ ਨੇ, ਫਿਰ ਤਾਂ ਬਹੁਤ ਕੁਝ ਪਤਾ ਹੋਊਗਾ ਪਿੰਡ ਦੀ ਲੋੜ ਕੀ ਹੈ ਤੇ ਪਿੰਡ ਨੂੰ ਚਾਹੀਦਾ ਕੀ ਹੈ। ਹੁਣ ਪਿੰਡ ਦੇ 5 ਸਾਲ ਕਿਵੇਂ ਦੇ ਬੀਤੇ, ਵੀ ਵਾਕਈ ਗ੍ਰਾਂਟਾਂ ਆਈਆਂ ਸਰਪੰਚਾਂ ਨੂੰ?
ਬੀਤੇ ਆ ਬਾਈ, ਸਹੀ ਨਹੀਂ ਬੀਤੇ। ਹਾਂ।
ਗ੍ਰਾਂਟਾਂ ਕਿਵੇਂ ਦੀਆਂ ਆਈਆਂ ਸਰਕਾਰ ਤੋਂ? ਸਰਕਾਰ ਤੋਂ ਗ੍ਰਾਂਟ ਕਿੰਨੀ ਕੁ ਆਈ ਹੈ?
ਕੋਈ
ਨਹੀਂ, ਸਾਰੇ ਸਹੀ ਬੀਤ ਗਿਆ ਸਾਰੇ।
ਤੇ ਸਾਡੇ ਪਿੰਡ ਦਾ ਛੱਪੜ ਵਾ ਤੇ ਉਹ ਨਹੀਂ ਸਹੀ, ਉੱਥੇ ਕੋਈ ਕੰਧ ਨਹੀਂ, ਕਿਤੇ ਹੋਰ ਨਹੀਂ, ਭਾਵੇਂ ਰਾਤ ਨੂੰ ਗੱਡੀਆਂ ਕੋਈ ਜਾਵੇ ਵਿੱਚ ਡਿੱਗ ਜਾਵੇ ਛੱਪੜ ਤੇ। ਹਾਂ, ਪਾਣੀ, ਹਾਂ, ਉਹ ਬਣਨਾ ਚਾਹੀਦਾ ਆ।
ਠੀਕ ਹੈ ਜੀ। ਤੁਹਾਡਾ ਕੀ ਨਾਮ ਜੀ?
ਗੁਰਮੇਲ ਕੌਰ।
ਕੀ ਕਹੋਗੇ ਮਾਤਾ ਜੀ, ਕਹਿੰਦੇ ਕੰਮ ਕਰਤਾ ਬਹੁਤ ਥੋੜੇ ਬਹੁਤੇ ਜੀ ਹੋਏ ਆ ਕਹਿੰਦੇ, ਤੁਹਾਡਾ ਕੀ ਵਿਚਾਰ ਨੇ?
ਚਲੋ ਠੀਕ ਹੋਈ ਜਾਂਦੇ, ਕੋਈ ਮਾੜਾ ਮੋਟਾ ਰਹਿ ਵੀ ਜਾਂਦਾ ਆ, ਆਊਗੀ ਗ੍ਰਾਂਟ ਫੇਰ ਪੂਰਾ ਕਰਨਗੇ। ਹਾਂਜੀ।
ਤੇ ਜਵਾਕ ਕਿਵੇਂ ਬਾਹਰ ਆ ਜਾਂ ਇੱਥੇ ਹੀ ਹੈ?
ਨਹੀਂ, ਬਾਹਰ ਆ ਜੀ।
ਬਾਹਰ ਆ।
ਹਾਂਜੀ।
ਗੱਲਾਂ ਬਾਤਾਂ ਕਰਦੇ ਹੋ ਫੋਨ ਤੇ ਉਹਨਾਂ ਨਾਲ?
ਹਾਂਜੀ।
ਅੱਜ ਪਿੰਡ ਦਾ ਆਹ ਕੰਮ ਹੋਇਆ, ਅੱਜ ਪਿੰਡ ਦਾ ਆਹ ਸੋਚਦੇ ਤਾਂ ਹੋਣਗੇ ਵੈਸੇ NRI ਵੀ ਪਿੰਡ ਦੇ ਵਿੱਚ ਕੁਝ ਲੈ ਕੇ।
ਹਾਂਜੀ। ਹਾਂਜੀ। ਹਾਂਜੀ, ਇਦਾਂ ਹੀ ਆ ਭਾਜੀ।
ਠੀਕ ਹੈ।
ਹਾਂਜੀ।
ਤੇ ਮਿਲਣ ਦਾ ਜੀ ਕਰਦਾ ਹੋਊਗਾ, ਬਾਹਰ ਚਲੇ ਗਏ ਹੁਣ ਇੱਥੇ ਆ ਜਾਓ, ਵਾਪਸ ਆ ਜਾਓ, ਕਦੇ ਗੱਲਾਂ ਬਾਤਾਂ ਹੁੰਦੀਆਂ ਕੀ ਕਹਿੰਦੇ ਤੁਸੀਂ?
ਹੁਣ ਜਿਹੜੇ ਉਧਰ ਸੈੱਟ ਹੋ ਗਏ ਫਿਰ ਤੁਹਾਨੂੰ ਪਤਾ ਹੀ ਹੈ, ਮੁੜਨਾ ਤਾਂ ਵਾਪਸ ਫਿਰ ਇਦਾਂ ਦਾ ਹੀ ਹੈ।
ਬਾਹਰ?
ਥੋੜਾ ਚਿਰ ਲਈ ਗਏ ਸੀ।
ਫਰਕ ਕੀ ਵੇਖ ਰਹੇ ਹੋ ਪਿੰਡਾਂ ਦੇ ਵਿੱਚ ਤੇ ਉੱਥੋਂ ਦੇ ਕਲਚਰ ਤੇ ਆਪਣੇ?
ਇੱਥੇ ਕਲਚਰ ਵਧੀਆ ਆ।
ਇੱਥੇ ਵਧੀਆ ਹੈਗਾ।
ਜਿੱਥੇ ਮਰਜ਼ੀ ਉੱਠੋ ਬੈਠੋ।
ਹਾਂ।
ਉੱਥੇ ਅੰਦਰ ਬੈਠੋ।
ਉੱਥੇ ਘੁੱਟਣਾ ਥੋੜੀ।
ਹਾਂ, ਬੱਚੇ ਕੰਮ ਤੇ ਜਾਣ, ਆਪ ਅੰਦਰ ਰਹੋ। ਇੱਥੇ ਜਿੱਥੇ ਮਰਜ਼ੀ ਆ ਭਾਈਚਾਰੇ 'ਚ ਬੈਠੋ।
ਠੀਕ ਹੈ।
ਹਾਂਜੀ।
ਤੁਹਾਡਾ ਕੀ ਨਾਮ ਜੀ?
ਬਲਵੀਰ ਕੌਰ।
ਕੀ ਕਹਿਣਾ ਚਾਹੋਗੇ, ਪਿੰਡ ਦੇ ਵਿੱਚ 5 ਸਾਲ ਕਿਵੇਂ ਦੇ ਰਹੇ ਸਰਕਾਰ ਦੇ?
ਹਾਂਜੀ, ਬਸ ਠੀਕ ਠਾਕ ਚੱਲਦਾ ਕੰਮ ਧੰਦਾ। ਹਾਂਜੀ, ਠੀਕ ਠਾਕ ਹੈ, ਵਧੀਆ, ਬਹੁਤ ਸੋਹਣਾ ਚੱਲਦਾ ਕੰਮ।
ਵਧੀਆ ਰਿਹਾ?
ਹਾਂਜੀ, ਵਧੀਆ ਰਿਹਾ।
ਸਰਪੰਚ ਸਾਹਿਬ ਦਾ ਕਿਵੇਂ ਦਾ ਕੰਮ ਕਾਰ ਸੀਗਾ ਕਿ ਵਾਕਈ ਕਦੇ ਛੋਟੇ ਮੋਟੇ ਸਾਈਨ ਦੀ ਜ਼ਰੂਰਤ ਪੈਂਦੀ ਹੋਵੇ ਜਾਂ ਕਦੇ ਲੋੜ ਪੈਂਦੀ ਹੋਵੇ ਕਿ ਨਾਲ ਖੜਦੇ?
ਹਾਂਜੀ, ਖੜਦੇ ਨਾਲ।
ਠੀਕ ਹੈ ਜੀ। ਤਾਂ ਹੋਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਜੋ ਪਿੰਡ ਦੇ ਸਾਰੇ ਮੋਤਬਰ ਬੰਦੇ ਮੌਜੂਦ ਨੇ। ਭਾਜੀ, ਕੀ ਨਾਮ ਆਪਣਾ ਜੀ?
ਜਸਵੰਤ ਸਿੰਘ ਜੀ।
ਬਹੁਤ ਸਾਰੇ ਜਿਵੇਂ ਜ਼ਿਕਰ ਕਰ ਰਹੀ ਸਰਬਸੰਮਤੀ ਤੇ ਗੱਲ ਚੱਲ ਰਹੀ ਸੀਗੀ, ਸਟੇਡੀਅਮ ਦਵਾਂਗੇ, ਨੌਜਵਾਨ ਖੜੇ ਨੇ ਤੇ ਸਰਬਸੰਮਤੀ ਹਜੇ ਤੱਕ ਨਹੀਂ ਬਣ ਪਾਈ। ਕਿਤੇ ਨਾ ਕਿਤੇ ਵਿਕਾਸ ਕਾਰਜ ਵੀ ਉੱਥੇ ਵਾਂਝੇ ਰਹੇ ਨੇ ਜਿੱਥੇ ਸਰਬਸੰਮਤੀ ਨਾ ਹੋਵੇ, ਕੀ ਕਹੋਗੇ?
ਚਲੋ ਵਾਂਝੇ ਰਹਿ ਜਾਂਦੇ ਤਾਂ ਗ੍ਰਾਂਟ ਆਈ ਜਾਵੇ ਤਾਂ ਸਾਰੇ ਪੂਰੇ ਹੋ ਜਾਂਦੇ। ਜਦੋਂ ਗ੍ਰਾਂਟ ਹੀ ਨਹੀਂ ਆਉਂਦੀ ਤਾਂ ਪੂਰੇ ਕਿੱਥੋਂ ਹੋਣੇ ਜੀ? ਅੱਧ ਵਿਚਕਾਲੇ ਲੌਂਕਦੇ ਰਹਿੰਦੇ ਉੱਥੇ, ਫੇਰ ਉਹ ਛੱਡ ਕੇ ਦੂਏ ਥਾਂ ਬਿਲਕੁਲ।
ਉੱਥੇ ਛੱਡ ਕੇ ਚਲੇ ਜਾਂਦੇ ਆ। ਜਿਵੇਂ ਕਹਿੰਦੇ ਉਹ ਕਿਸ਼ਤਾਂ 'ਚ ਗ੍ਰਾਂਟ ਆਂਦੀ ਪਈ ਆ, ਕਹਿੰਦੇ ਕਿ ਇਹ ਕਦੇ ਛੱਤ ਵਾਸਤੇ ਆ ਗਈ ਤੇ
ਆਪਣੀ ਸੁਰਤ ਦੇ ਵਿੱਚ ਇਸ ਪਿੰਡ ਦੇ ਵਿੱਚ ਬੱਸ ਸਟੈਂਡ ਨਹੀਂ ਦੇਖਿਆ ਜਿੱਥੇ ਬਜ਼ੁਰਗ ਆ ਕੇ ਰੋਡ ਦੇ ਉੱਤੇ ਜਗ੍ਹਾ ਵੀ ਹੈਗੀ ਪੰਚਾਇਤੀ, ਕਿ ਕਿਸੇ ਨੇ ਬੱਸ ਅੱਡਾ ਹੀ ਬਣਾਇਆ ਹੋਵੇ, ਕਿਸੇ ਦੇ ਬੱਚੇ ਪੜ੍ਹਦੇ ਮੀਂਹ ਕਣੀ ਤੇ ਖੜ ਜਾਣ। ਅੱਜ ਤਾਈਂ ਉੱਥੇ ਨਹੀਂ ਬਣਿਆ ਇਹ ਚੀਜ਼।
ਉਹ ਚਾਹੀਦਾ।
ਇੰਨੀ ਕੁ ਗ੍ਰਾਂਟ ਦੱਸੋ ਮਿਲਦੀ ਕਿ ਨਹੀਂ ਮਿਲਦੀ? ਮਿਲਦੀ ਆ।
ਵੇਰਵਾ ਲਿੱਤਾ ਕਦੇ ਸਰਪੰਚ ਤੋਂ ਵੀ ਕਿ ਕਰਦੇ ਕੰਮ ਮਾੜਾ ਮੋਟਾ ਸਾਡਾ?
ਕਹਿੰਦੇ ਬੈਠ ਜਾਓ, ਕੋਈ ਨਹੀਂ, ਇਹ ਕਰਾਂਗੇ। ਇਹ ਹੋਈ ਸੀ ਇੱਕ ਦਫਾ ਗੱਲ। ਉਹ ਕਹਿੰਦੇ ਕੋਈ ਨਹੀਂ, ਚਾਦਰਾਂ ਪਾ ਲੈਨੇ ਆਪਾਂ, ਰਲ ਮਿਲ ਕੇ ਪੈਸੇ ਲਾ ਲੈਨੇ ਆ ਚਾਦਰਾਂ। ਤਾਂ ਆਪਾਂ ਫਿਰ ਚੁੱਪ ਹੋ ਗਿਆ, ਅਸੀਂ ਕਿਉਂ ਲਾਈਏ ਬਈ, ਗ੍ਰਾਂਟ ਨਹੀਂ ਆਉਂਦੀ ਇੱਥੇ, ਜੇ ਬਣਦਾ ਤਾਂ ਉੱਤੇ ਗ੍ਰਾਂਟ ਲਓ।
ਟੈਕਸ ਦਿੰਦੇ ਆ ਫਿਰ ਗ੍ਰਾਂਟ।
ਇਹ ਚੀਜ਼।
ਤੁਹਾਡੇ ਕਿੰਨਾ ਬਾਈ ਜੀ, ਅੱਗੇ ਆ ਜਾਓ ਮਾੜਾ ਜਿਹਾ। ਕੀ ਨਾਮ ਤੁਹਾਡਾ?
ਮੇਰਾ ਕਰਨ ਜੀ। ਕਰਨ।
ਕਰਨ। ਕੀ ਕਹੋਗੇ ਬਈ ਪਿੰਡ ਦੇ ਵਿੱਚ ਨੌਜਵਾਨ ਨੂੰ ਕੀ ਲੋੜ ਪੈ ਰਹੀ ਆ ਹੁਣ ਦੇ ਸਮੇਂ ਦੇ ਵਿੱਚ, ਨੌਜਵਾਨ ਕੀ ਮੰਗ ਰਿਹਾ ਪਿੰਡ ਦਾ?
ਹੁਣ ਦੇ ਸਮੇਂ ਦੇ ਵਿੱਚ ਜੀ ਜਿਮ ਹੈ ਨਹੀਂ ਪਿੰਡ 'ਚ।
ਜਿਮ?
ਹਾਂਜੀ।
ਅੱਛਾ, ਤੇ
ਹਾਂਜੀ।
ਮੈਦਾਨ?
ਮੈਦਾਨ ਗਰਾਊਂਡ ਵੀ ਹੈ ਨਹੀਂ ਜੀ।
ਗਰਾਊਂਡ।
ਹਾਂਜੀ, ਹੁਣ ਭਾਈ ਜਿਹੜਾ ਬਣੂਗਾ ਉਹ ਉਹਨੂੰ ਇਹ ਅਪੀਲ ਆ ਕਿ ਗਰਾਊਂਡ ਜਾਂ ਜਿਮ ਤੋਂ ਜ਼ਰੂਰ ਬਣਵਾਉਣਗੇ।
ਇਹ ਬਣਨੀ ਚਾਹੀਦੀ ਹੈ।
ਹਾਂਜੀ।
ਠੀਕ ਹੈ। ਤੁਹਾਡਾ ਕੀ ਨਾਮ ਜੀ?
ਜਸਪ੍ਰੀਤ ਸਿੰਘ।
ਜਸਪ੍ਰੀਤ ਜੀ। ਤੇ ਬਈ ਕਿੰਨੇ ਕਿੱਥੇ ਪੜ੍ਹੇ ਹੋ, ਪਿੰਡ ਦੇ ਸਕੂਲ 'ਚ ਪੜ੍ਹੇ ਹੋ?
ਹਾਂਜੀ, ਪਿੰਡ ਦੇ ਸਕੂਲ।
ਕਿਵੇਂ ਦੇ ਰਿਹਾ ਸਕੂਲ ਦਾ ਸਮਾਂ ਤੇ ਹੁਣ ਕੀ ਕਰ ਰਹੇ ਹੋ ਕਰੰਟਲੀ ਵੈਸੇ ਕੰਮ?
ਹੁਣ ਤਾਂ ਫੈਕਟਰੀ ਦੇ ਵਿੱਚ ਹੀ ਆ, ਪਲੱਸ 2 ਕੀਤੀ ਹਾਂਜੀ।
ਸਰਕਾਰ ਤੋਂ ਜਾਂ ਸਰਪੰਚ ਤੋਂ ਕਦੇ ਪੁੱਛਿਆ ਨਹੀਂ ਵੀ ਕੰਮ ਕਾਰ ਹੀ ਦਵਾ ਦਿਓ ਕੋਈ, ਕਹਿੰਦੇ ਹੈ ਪਿੰਡ ਦੇ ਵਿੱਚ ਕੰਮ ਕਰ ਲਈਏ ਘੱਟੋ ਘੱਟ?
ਨਹੀਂ ਨਹੀਂ, ਪੁੱਛਿਆ ਤਾਂ ਨਹੀਂ ਕਦੇ।
ਸਹੀ ਚੱਲਦਾ ਵੈਸੇ?
ਸਹੀ ਚੱਲੀ ਜਾਂਦਾ, ਠੀਕ ਠਾਕ।
ਨਾਰਮਲ ਚੱਲ ਰਿਹਾ। ਠੀਕ ਹੈ। ਤੁਹਾਡਾ ਕੀ ਨਾਮ ਜੀ?
ਸਤਨਾਮ ਸਿੰਘ।
ਸਤਨਾਮ ਸਿੰਘ, ਇਸੇ ਪਿੰਡ ਦੇ ਰਹਿਣ ਵਾਲੇ ਜੀ?
ਹਾਂਜੀ।
ਸਰਪੰਚ ਸਾਹਿਬ ਕਿਵੇਂ ਦੇ ਲੱਗੇ ਤੇ ਕੰਮ ਕਾਰ ਕਿਵੇਂ ਦਾ ਰਿਹਾ ਉਹਨਾਂ ਦਾ ਪੰਚ?
ਬਹੁਤ ਵਧੀਆ ਹੈ ਜੀ, ਸਰਪੰਚ ਨੇ ਕੰਮ ਸਾਰੇ ਕੀਤੇ ਪਿੰਡ 'ਚ।
ਸਾਰੇ ਕੀਤੇ।
ਹਾਂਜੀ, ਜਿਹੜੇ ਅਧੂਰੇ ਆ ਹੁਣ ਪੂਰੇ ਹੋ ਜਾਣਗੇ।
ਠੀਕ ਹੈ। ਹੁਣ ਕੀ ਸੋਚ ਰੱਖ ਰਹੇ ਹੋ ਪਿੰਡ ਦੇ ਵਿੱਚ ਸਰਪੰਚ ਬਾਰੇ?
ਸਰਪੰਚ ਬਾਰੇ ਪਹਿਲਾਂ ਤਾਂ ਸਹਿਮਤੀ ਦਾ ਕੋਈ ਚਾਂਸ ਸੀ, ਪਰ ਉਹ ਗੱਲਬਾਤ ਨਹੀਂ ਬਣੀ। ਹੁਣ ਗਾਂਹ ਫੇਰ ਵੋਟਾਂ ਹੀ ਪੈਣਗੀਆਂ।
ਅੱਛਾ, ਹੁਣ ਵੋਟਾਂ ਨਾਲ, ਠੀਕ ਹੈ।
ਹਾਂਜੀ, ਵੋਟਾਂ ਨਾਲ ਬਣ।
ਵੋਟਾਂ ਨਾਲ। ਤੁਹਾਡਾ ਕੀ ਨਾਮ ਜੀ?
ਮੇਰਾ ਭਾਈ ਆਕਾਸ਼।
ਆਕਾਸ਼, ਇੱਥੇ ਪੜ੍ਹੇ ਹੋ ਬਈ, ਪਿੰਡ 'ਚ ਹੀ ਪੜ੍ਹੇ ਹੋ?
ਬਿਲਕੁਲ ਭਾਈ।
ਪਿੰਡ ਦੇ ਵਿੱਚ ਸਕੂਲ ਦੀ ਕਿਵੇਂ ਦੀ ਸੀ ਹਾਲਤ? ਵਾਕਈ ਅਧਿਆਪਕ ਪੜ੍ਹਾਉਂਦੇ ਰਹੇ ਕਿ ਹੁਣ ਤਾਂ ਤੁਸੀਂ ਚਲੋ ਨੌਜਵਾਨ ਹੋ ਚੁੱਕੇ, ਹੁਣ ਕੰਮ ਕਰ ਰਹੇ ਹੋ, ਕਿਵੇਂ ਦਾ ਰਿਹਾ ਸਮਾਂ?
ਬਿਲਕੁਲ ਭਾਈ, ਸਹੀ ਰਿਹਾ ਵਾ ਸਾਡੇ ਟਾਈਮ, ਠੀਕ ਆ। ਜੋ ਮਾੜਾ ਮੋਟਾ ਰਹਿੰਦਾ ਸੀ ਰਹਿੰਦਾ ਸੀ, ਬਾਕੀ ਹੁਣ ਇਹ ਹੀ ਆ ਕਿ ਹੌਲੀ ਹੌਲੀ ਵਿਕਾਸ ਹੋਊਗਾ ਪਿੰਡ ਦਾ। ਬਾਕੀ ਭਾਜੀ ਹੁਣਾਂ ਨੂੰ ਆਪਾਂ ਦੱਸਿਆ ਵਾ ਜੋ ਜੋ ਆਪਾਂ ਨੂੰ ਚਾਹੀਦਾ, ਜਿਮ ਗਰਾਊਂਡ ਹੋ ਜਵੇ, ਜੋ ਪਿੰਡ ਦਾ ਕੰਮ ਅੜਿਆ ਥੁੜਿਆ ਹੋ ਜਵੇ। ਪਹਿਲੋਂ ਜੋ ਨਹੀਂ ਹੋਏ ਚਲੋ ਸਹੀ ਆ, ਜਿੰਨੇ ਕੁ ਹੁੰਦੇ ਚਲੋ ਸਹੀ ਆ, ਠੀਕ ਠਾਕ ਆ। ਬਾਕੀ ਜੋ ਰਹਿੰਦਾ ਅੜਿਆ ਥੁੜਿਆ ਹੋ ਜਵੇ ਤੇ
ਨਾਲ ਦੇ ਬਾਹਰ ਜਾਈਏ ਤੇ ਕਦੇ ਸੋਚਿਆ ਵੀ ਬਾਹਰ ਜਾਈਏ?
ਭਾਈ ਹੁੰਦਾ ਦਿਮਾਗ 'ਚ, ਘਰ ਦੇ ਤੇ ਇਹੀ ਕਹਿੰਦੇ ਚੱਲ ਜਾਓ ਬਾਹਰ ਚੱਲ ਜਾਓ, ਇੱਥੇ ਕੁਛ ਨਹੀਂ ਗਾ। ਆਹ ਤਾਂ ਹੁਣ ਕੀ ਕਰੇ ਬੰਦਾ, ਕਿਹਾ ਵਾ ਚੱਲ ਜਾਂਗੇ, ਕੋਈ ਨਹੀਂ ਹੁਣ ਚੱਲ ਜਾਂਦੇ ਆ, ਚੱਲ ਜਾਂਗੇ। ਬਾਕੀ ਦੇਖੋ।
ਸੋਚ ਰਹੇ ਹੋ ਹਜੇ?
ਸੋਚ ਰਹੇ ਆ।
ਕੀ ਕੰਮ ਕਾਰ ਪਿੱਛੇ ਸੋਚ ਰਹੇ ਹੋ ਜਾਂ ਵੈਸੇ ਕਿ ਇੱਕ ਨੂੰ ਦੇਖ ਕੇ ਦੂਜੇ ਨੂੰ?
ਨਹੀਂ ਵੀ ਤੁਹਾਨੂੰ ਪਤਾ ਜਦੋਂ ਘਰ ਦੇ ਦੇਖ ਲੈਂਦੇ ਆ, ਘਰ ਪਰਿਵਾਰ ਇੱਕ ਦੂਜੇ ਦਾ ਚੱਲ ਜਾਂਦਾ ਕੋਈ ਨਾ ਕੋਈ, ਤਾਂ ਫੇਰ ਦੇਖੋ ਦੇਖ ਕੇ ਕਹਿ ਦਿੰਦੇ ਤੂੰ ਉਹ ਚੱਲ ਗਿਆ, ਤੂੰ ਰਹਿ ਗਿਆ, ਤੂੰ ਵੀ ਚੱਲ ਜਾ, ਬਸ ਇਦਾਂ ਹੀ ਆ ਭਾਜੀ।
ਠੀਕ ਹੈ। ਤੁਹਾਡਾ ਕੀ ਨਾਮ ਜੀ?
ਲਵਪ੍ਰੀਤ ਸਿੰਘ ਹੈ ਜੀ।
ਇਸੇ ਪਿੰਡ ਦੇ ਰਹਿਣ ਵਾਲੇ ਵੀ?
ਹਾਂਜੀ।
ਪਿੰਡ ਦੇ ਵਿੱਚ ਕੀ ਲੋੜ ਆ ਭਾਜੀ ਹੁਣ? ਹੁਣ ਨੌਜਵਾਨ ਕੀ ਮੰਗ ਰਿਹਾ? ਕੀ ਨੌਕਰੀ ਮੰਗ ਰਿਹਾ, ਖੇਤੀਬਾੜੀ 'ਚ ਕੋਈ ਮੰਗ ਰਿਹਾ ਕਿ MSP ਦੇ ਭਾਅ, ਕੀ ਮੰਗ ਰਿਹਾ?
ਪਹਿਲੀ ਗੱਲ ਤਾਂ ਸਰ ਜੀ ਨੌਕਰੀਆਂ ਬਾਰੇ ਸਰਕਾਰਾਂ ਦੇ ਮੂੰਹ ਬਹੁਤ ਖੋਲ੍ਹੇ ਪਏ ਆ, ਰਿਸ਼ਵਤਾਂ ਬਹੁਤ ਚੱਲ ਰਹੀਆਂ, ਠੀਕ ਹੈ ਜੀ। ਅਤੇ ਅੱਗੋਂ ਜਿਹੜੇ ਅਫਸਰ ਵਾ ਉਹ ਵੀ ਮੰਗ ਬਹੁਤ ਜ਼ਿਆਦਾ ਕਰ ਰਹੇ ਆ। ਮੈਂ 2021 ਦੇ ਵਿੱਚ ਭਰਤੀ ਦੇਖੀ ਸੀਗੀ, ਮੈਨੂੰ ਮੰਗ ਕੀਤੀ ਸੀਗੀ 7 ਲੱਖ ਰੁਪਏ ਦੀ, ਠੀਕ ਹੈ ਜੀ। ਮੇਰੇ ਤੋਂ 7 ਲੱਖ ਰੁਪਈਆ ਹੋਇਆ ਨਹੀਂ, ਇਸ ਕਰਕੇ ਮੈਨੂੰ ਨੌਕਰੀ ਨਹੀਂ ਮਿਲੀ, ਠੀਕ ਹੈ ਜੀ।
ਠੀਕ ਹੈ।
ਅਤੇ ਮੈਂ ਇਹੋ ਸਰਕਾਰ ਨੂੰ ਮੰਗ ਕਰਦਾ ਵਾਂ ਅਤੇ ਮੇਰੀ ਸੁਣਵਾਈ ਕੀਤੀ ਜਾਵੇ।
ਅੱਛਾ, ਨੌਕਰੀ ਨਹੀਂ ਮਿਲੀ, ਪੈਸੇ ਮੰਗ ਰਹੇ?
ਹਾਂਜੀ।
ਠੀਕ ਹੈ ਜੀ, ਠੀਕ ਹੈ। ਤਾਂ ਲਗਾਤਾਰ ਬਹੁਤ ਸਾਰੇ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਸੀ, ਹੋਰ ਵੀ ਕੁਝ ਨੌਜਵਾਨ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ। ਕੀ ਨਾਮ ਬਾਈ ਤੁਹਾਡਾ?
ਮੇਰਾ ਵੀਰੇ ਪੈਬੀ ਰੰਧਾਵਾ।
ਬਾਈ ਕਹਿ ਰਿਹਾ, ਕਹਿੰਦਾ ਕਿ ਪੈਸਿਆਂ ਕਰਕੇ ਕਹਿੰਦੇ ਨੌਕਰੀ ਨਹੀਂ ਮਿਲ ਪਾਈਗੀ, ਇਸੇ ਕਰਕੇ।
ਭਾਈ ਯਾਰ ਹੁਣ ਤੁਹਾਨੂੰ ਅੱਜ ਦੀ ਪੀੜ੍ਹੀ ਦੀ ਤੁਹਾਨੂੰ ਹੁਣ ਸੱਚਾਈ ਦੱਸਦੇ ਪਏ, ਜਿੱਦਾਂ ਭਾਈ ਨੇ ਵੀ ਪਹਿਲਾਂ ਦੱਸਿਆ ਤੁਹਾਨੂੰ ਵੀ ਜਿੱਦਾਂ ਰਾਜਸਥਾਨ ਤੋਂ ਬੁਲਾ ਬੁਲਾ ਮੁੰਡਿਆਂ ਨੂੰ ਨੌਕਰੀਆਂ ਦਿੱਤੀਆਂ ਹਨਾ। ਜਿਹੜੀ ਹੁਣ ਮੇਨ ਨੌਜਵਾਨੀ ਪੀੜ੍ਹੀ ਆ ਉਹ ਸਾਰੀ ਬਾਹਰ ਜਾਣਾ ਚਾਹੁੰਦੀ ਆ। ਜੇ ਆਪਾਂ ਅੱਜ ਦੀ ਹਾਲਾਤ ਦੀ ਗੱਲ ਕਰੀਏ, ਮੰਡੀਆਂ ਦੀ ਗੱਲ ਕਰੀਏ, ਮੇਨਲੀ ਅੱਜ ਦੀ ਪ੍ਰੈਜ਼ੈਂਟ ਗੱਲ ਕਰੀਏ, ਝੋਨੇ ਸਾਡੇ ਫਸਲ ਖੜੇ ਆ ਖੇਤਾਂ 'ਚ, ਠੀਕ ਆ, ਲੈ ਕੇ ਅਸੀਂ ਆੜ੍ਹਤੀਆਂ ਕੋਲ ਨਹੀਂ ਜਾ ਸਕਦੇ।
ਆੜ੍ਹਤੀਆ ਕਹਿੰਦਾ ਸਾਨੂੰ ਹੱਲੇ ਪਿੱਛੇ ਇੰਸਪੈਕਟਰਾਂ ਦੀ ਹੜਤਾਲ ਆ, ਉਹ ਤੋਂ ਉੱਤੇ ਅਗਲੀ ਟੀਮ ਦੀ ਹੜਤਾਲ ਆ, ਉਹ ਤੋਂ ਅੱਗੇ ਅਗਲੀ ਦੀ। ਭਗਵੰਤ ਮਾਨ ਸਾਹਿਬ ਸਪੀਚਾਂ 'ਚ ਤਾਂ ਬੜਾ ਕਹਿਣ ਡਿਆ ਜੀ ਦਾਣਾ ਦਾਣਾ ਚੱਕਾਂਗੇ। ਝੋਨੇ ਸਾਡੇ ਪੱਕੇ ਖੜੇ, ਆਲੂ ਸਾਡੇ ਲੱਗੜ ਤੋਂ ਖੜੇ ਆ, ਹਨਾ। ਹੁਣ ਅਸੀਂ ਝੋਨਾ ਲੈ ਕੇ ਜਾਈਏ ਖੱਜਲ ਹੋਵਾਂਗੇ, ਨਾ ਉੱਥੇ ਝੋਨਾ ਹੀ ਢੇਰੀ ਕਰ ਸਕਦੇ, ਨਾ ਅਸੀਂ ਉਹਨਾਂ ਨੂੰ ਬੋਰੀਆਂ 'ਚ ਪਵਾ ਸਕਦੇ, ਅੱਗੇ ਲੈਣ ਵਾਲੇ ਕੋਈ ਨਹੀਂ, ਕੋਈ ਗਰੰਟੀ ਭਰਨ ਵਾਲਾ ਨਹੀਂ। ਹੁਣ ਨੌਜਵਾਨ ਲੈ ਕੇ ਉੱਥੇ ਮੰਡੀ 'ਚ ਜਾਊਗਾ, ਕੀ ਹੋਊਗਾ? ਖੱਜਲ ਹੋਊਗਾ। ਇਹਦੇ ਨਾਲੋਂ ਬਾਹਰ ਸਿਸਟਮੈਟਿਕ ਤਾਂ ਹੈਗਾ ਨਾ। ਕਿੱਥੇ ਸਰਕਾਰਾਂ ਜੇ ਸੁਣਦੀਆਂ ਆ ਗੱਲ ਤੇ ਕੀ ਸੁਣਦੀਆਂ ਆ? ਉੱਥੋਂ ਸਪੀਚ ਦੇ ਦਿੰਦੇ ਬਹਿ ਕੇ। ਜਦੋਂ ਹੁਣ ਪਿੱਛੇ ਆੜ੍ਹਤੀ ਐਸੋਸੀਏਸ਼ਨ ਜਾਂਦੀ ਮਿਲਣ, ਕੋਈ ਬੰਦਾ ਮਿਲਣ ਨਹੀਂ ਜਾਂਦਾ ਉਹਨਾਂ ਨੂੰ, ਠੀਕ ਆ, ਲੋਕ ਲੱਗੇ ਆ, ਕਿਸੇ ਨੂੰ ਉਹ ਆਪਣਾ ਉੱਥੇ ਜਵਾਬ ਨਹੀਂ ਦਿੰਦੇ, ਬਸ ਸਪੀਚ ਦੇ ਦਿੰਦੇ ਸਵੇਰੇ ਉੱਠ ਕੇ ਜੀ ਅਸੀਂ ਆਹ ਕਰਤਾ ਉਹ ਕਰਤਾ। ਜ਼ਿਮੀਂਦਾਰ ਰੋਣ ਡਿਆ ਆ, ਨੌਜਵਾਨ ਉੱਥੇ ਕੀ ਮਤਲਬ ਬ੍ਰੇਨ ਵਾਸ਼ ਕਹਿੰਦੇ ਕੀ ਹੁੰਦਾ, ਬ੍ਰੇਨ ਵਾਸ਼ ਤਾਂ ਆਪ ਕਰਨ ਡਏ ਆ ਯੂਥ ਦਾ ਨਾ। ਹੁਣ ਆਪਾਂ ਪਿੰਡ ਪੱਧਰ ਤੇ ਵੀ ਗੱਲ ਕਰੀਏ, ਲਓ ਜੀ ਅਸੀਂ ਪਿੰਡ ਪੱਧਰ ਤੇ ਆਹ ਦੇਤਾ ਉਹ ਦੇਤਾ। ਹੁਣ ਮੇਰੇ ਇੱਥੇ 70 ਤੋਂ 80% ਮੁੰਡੇ ਆ ਭਾਜੀ, ਮੈਨੂੰ ਲੱਗਦਾ ਮੈਂ ਦੋ ਤਿੰਨ ਮੁੰਡੇ ਤੁਹਾਨੂੰ ਗਵਾਹੀ ਵੀ ਭਰਾ ਦੂੰਗਾ ਜਿੰਨੇ ਮੈਂ ਜਿੰਮ ਦੀਆਂ ਫੀਸਾਂ ਭਰੀਆਂ। ਮੇਨ ਮੁੱਦਾ ਕੀ ਆ, ਜਿੰਮਾਂ ਪਿੰਡ 'ਚ ਕਲੱਬ ਹੋਣੇ ਚਾਹੀਦੇ ਆ, ਮਿਹਨਤ ਲਾਉਣ ਦੇ ਸੋਰਸ ਹੋਣੇ ਚਾਹੀਦੇ ਆ, ਠੀਕ ਆ। ਪਿੰਡ 'ਚ ਸਾਰੀਆਂ ਚੀਜ਼ਾਂ ਹੋਣ, ਨਸ਼ਾ ਕਿੱਦਾਂ ਵੜ ਜੂ?
ਹੁਣ ਹੈ ਨਸ਼ਾ ਪਿੰਡ ਦੇ ਵਿੱਚ ਕਿ ਨਹੀਂ?
ਨਹੀਂ, ਹੱਲੇ ਸਾਡੇ ਪਿੰਡ 'ਚ ਭਾਈ ਕੁਦਰਤੀ ਸਾਡੇ ਪਰਮਾਤਮਾ ਵੱਲੋਂ ਚਲੋ ਇੱਕ ਕਹਿ ਦਿੰਦੇ ਆ ਕਿ ਮਿਹਰ ਆ ਸਾਡੇ ਪਿੰਡ 'ਚ ਸ਼ੁਰੂ ਤੋਂ ਕਿ ਸਾਡੇ ਪਿੰਡ ਭਾਜੀ ਇੱਕ ਤਾਂ ਥੋੜੀ ਮੁੰਡਿਆਂ 'ਚ ਇੱਕ ਜਿਹੜੀ ਕੰਮ ਕਰਨ ਦੀ ਥੋੜੀ ਕੁ ਨਾ ਉਹ ਆ ਜਿੱਦ ਆ। ਜਿੰਨੇ ਵੀ ਤੁਸੀਂ ਇੱਥੇ ਮੁੰਡੇ ਖੜੇ ਦੇਖਦੇ ਆ ਭਾਜੀ, ਇਹਨਾਂ ਨੇ ਸਵੇਰੇ ਆਪਣਾ ਬਸਤਾ ਚੱਕਣਾ, ਕੰਮ ਤੇ ਜਾਣਾ ਜਾਣਾ, ਜੋ ਸਾਡੇ ਪਿੰਡ ਦੀ ਸਭ ਤੋਂ ਮਤਲਬ ਕਹਿ ਲਓ ਫਸਟ ਚੋਇਸ ਆ, ਪਹਿਲੀ ਮਤਲਬ ਪਸੰਦ ਆ ਮੁੰਡਿਆਂ ਦੀ, ਜਿਹੜੀ ਕਿ ਮੈਂ ਹਮੇਸ਼ਾ ਤਾਰੀਫ ਕਰਦਾ ਹਨਾ। ਤੇ ਦੂਜੀ ਗੱਲ, ਮੁੰਡਿਆਂ ਦੀ ਸਾਡੀ ਹਾਈਲੀ ਡਿਮਾਂਡ ਆ ਕਿ ਭਾਜੀ ਪਿੰਡ 'ਚ ਜਿਮ ਹੋਣਾ ਚਾਹੀਦਾ। ਬਹੁਤੇ ਮੁੰਡੇ ਅਫੋਰਡ ਨਹੀਂ ਕਰ ਸਕਦੇ ਭਾਜੀ। ਜੇ ਉਹ ਚੀਜ਼ ਸਪੋਰਟਸ ਪਰਸਨ ਨੂੰ ਮਿਲੇ ਭਾਜੀ, ਕਿੱਦਾਂ ਨਾ ਪਿੰਡਾਂ 'ਚੋਂ ਮੁੰਡੇ ਉੱਠ ਕੇ ਮੈਡਲ ਲੈਣ ਜਾਣ। ਜਦ ਮੁੱਢਲੀ ਆਪਣੀ ਲੋੜ ਹੀ ਹੈ ਨਹੀਂ, ਮੁੰਡੇ ਕੀ ਕਰਨ ਭਾਜੀ? ਬੰਦਾ ਆਪਣੀ ਖੁਰਾਕ ਨਾਲ ਮੈਨੇਜ ਕਰ ਸਕਦਾ, ਬੰਦਾ ਆਪਣੀਆਂ ਲੋੜਾਂ ਨਾਲ ਮੈਨੇਜ ਕਰ ਸਕਦਾ, ਪੈਸੇ ਕੱਢ ਸਕਦਾ ਉਹਨਾਂ ਚੋਂ, ਪਰ ਜਿੱਥੇ ਇਕਵਿਪਮੈਂਟ ਦੀ ਗੱਲ ਆ ਗਈ, ਲੱਖਾਂ ਦਾ ਇਕਵਿਪਮੈਂਟ ਹੈ, ਕਿੱਥੋਂ ਭਾਈ ਆਮ ਬੰਦਾ ਇਹਦਾ ਮੁੰਡਾ ਲੈ ਲੂਗਾ, ਹਨਾ?
ਠੀਕ ਹੈ ਬਜ਼ੁਰਗੋ, ਨੌਜਵਾਨ ਨੇ ਦੋ ਤਿੰਨ ਮੁੱਦੇ ਚੱਕ ਲਏ। ਕਹਿੰਦੇ ਕਿ ਇੱਕ ਖੇਤੀਬਾੜੀ ਦਾ ਮੁੱਦਾ ਚੱਕ ਲਿਆ। ਖੇਤੀਬਾੜੀ ਕਹਿੰਦੇ ਲਾਹੇਵੰਦ ਨਹੀਂ, ਕੀ ਕਹਿੰਦੇ ਕਿ ਤਾਂ ਹੀ ਤਾਂ ਬਾਹਰ ਜਾਈ ਜਾਂਦੇ ਆ। ਹੁਣ ਕਹਿੰਦੇ ਮੰਡੀਆਂ ਦੇ ਵਿੱਚ ਫਸਲਾਂ ਰੁਲਦੀਆਂ, ਉਹ ਵੀ ਇੱਕ ਕਾਰਨ ਦੱਸਿਆ। ਕਹਿੰਦੇ ਜੇ ਜਿੰਮ ਹੋਊਗੀ ਤਾਂ ਨੌਜਵਾਨ ਮਾੜਾ ਮੋਟਾ ਇੱਧਰ ਲੱਗਿਆ ਰਹੂਗਾ, ਨਹੀਂ ਤਾਂ ਨਸ਼ੇ ਵਾਲੇ ਪਾਸੇ ਤਾਂ ਜਾਣਾ ਹੀ ਹੈ। ਕੀ ਕਹੋਗੇ, ਤੁਹਾਡਾ ਕੀ ਵਿਚਾਰ ਹੈ?
ਜੋ ਮੁੰਡੇ ਨੇ ਕਿਹਾ ਬਿਲਕੁਲ ਸਹੀ ਕਿਹਾ ਆ। ਸਰਕਾਰ ਉੱਥੇ ਬੈਠੀ ਕੁਛ ਕਰਦੀ ਆ, ਜਦੋਂ ਧਰਾਤਲ ਤੇ ਆਉਂਦੀ ਆ ਉਹ ਚੀਜ਼ਾਂ ਨਹੀਂ ਮਿਲਦੀਆਂ। ਜੇ ਫਰਜ਼ ਕਰ ਲਓ ਕੋਈ ਆੜ੍ਹਤੀਆਂ ਦੀ ਸਮੱਸਿਆ ਜਾਂ ਮਜ਼ਦੂਰਾਂ ਦੀ ਸਮੱਸਿਆ ਆ, ਉਹਨਾਂ ਨੂੰ ਬੈਠ ਕੇ ਹੱਲ ਕਰਨ। ਜਿਸ ਤਰ੍ਹਾਂ ਆਮ ਸੁਣਨ ਦੇ ਵਿੱਚ ਆਇਆ ਵੀ 72 ਘੰਟੇ ਜਿਹੜਾ ਕੋਈ ਆੜ੍ਹਤੀਆ ਜਿਣਸ ਜੋਖਦਾ 72 ਘੰਟੇ ਦੇ ਵਿੱਚ ਚੁੱਕਣੀ ਆ, ਜੇ ਉਹ 72 ਘੰਟੇ ਵਿੱਚ ਨਹੀਂ ਚੁੱਕਦਾ ਤੇ ਉਹਦਾ ਸ਼ਾਰਟ ਆਉਂਦਾ ਆ। ਜਦੋਂ ਉਹਦਾ ਸ਼ਾਰਟ ਆਉਂਦਾ ਤੇ ਉਹ ਆੜ੍ਹਤੀਏ ਨੂੰ ਪਾਉਂਦਾ। ਆੜ੍ਹਤੀਆ ਫੇਰ ਉਹ ਕਹਿੰਦਾ ਵੀ ਜੇ ਫਰਜ਼ ਕਰ ਲਓ ਮੈਂ 25, 30, 40 ਰੁਪਏ ਕੁਆਂਟਲ ਦੇ ਲੈਣੇ, ਮੇਰੇ 2 ਕੁਆਂਟਲ ਝੋਨਾ ਉੜ ਗਿਆ, ਮੇਰੇ ਤੇ 40 ਰੁਪਏ ਉੜ ਗਏ। ਜਿਹੜੀਆਂ ਇਹੋ ਜਿਹੀਆਂ ਸਮੱਸਿਆਵਾਂ ਸਰਕਾਰ ਨੂੰ ਬਹਿ ਕੇ ਜੋ ਜੋ ਕਿਸੇ ਦੀ ਵੀ ਸਮੱਸਿਆ ਬਹਿ ਕੇ ਸਰਕਾਰ ਨੂੰ ਨਜਿੱਠਣਾ ਚਾਹੀਦਾ।
ਕੀ ਨੌਜਵਾਨ ਨੂੰ ਜਾਣ ਦਾ ਕਾਰਨ ਹੀ ਬਣ ਰਹੇ ਹੈ।
ਬਸ ਇਹੀ।
ਛੋਟੇ ਛੋਟੇ।
ਹੁਣ ਜੇ ਕੋਈ ਬੰਦਾ ਫਰਜ਼ ਕਰ ਲਓ ਅੱਜ ਜਿੱਥੇ ਜਿਸ ਤੇ ਸਟੇਜ ਖੜੀ ਆ, ਅੱਜ ਤਕਰੀਬਨ ਇੱਕ ਹਫ਼ਤਾ ਹੋ ਗਿਆ ਝੋਨਾ ਪੱਕਿਆਂ ਨੂੰ, ਨਾ ਉੱਥੇ ਉਹਨਾਂ ਦਾ ਕੋਈ ਫੈਸਲਾ ਹੋ ਰਿਹਾ, ਨਾ ਕਿਸਾਨ ਇੱਥੋਂ ਝੋਨਾ ਵੱਢ ਕੇ ਲਿਜਾ ਰਿਹਾ। ਜਿਹੜਾ ਲਿਜਾ ਰਿਹਾ ਉਹ 3-300 ਰੁਪਏ ਘੱਟ ਤੇ ਉੱਥੇ ਵਿਕ ਰਿਹਾ। ਮਜਬੂਰ ਆ ਕਿਸਾਨ।
ਠੀਕ ਹੈ ਜੀ। ਤੁਸੀਂ ਕੀ ਕਹੋਗੇ ਨੌਜਵਾਨ ਦੇ ਇਸ ਵਿਚਾਰ ਤੇ ਕਿ ਜੇ ਪਿੰਡਾਂ ਵਿੱਚ ਜਿਮ ਨਹੀਂ ਗੀ, ਜੇ ਗਰਾਊਂਡ ਨਹੀਂ ਗਾ, ਤੇ ਫਿਰ ਨੌਜਵਾਨ ਜਾਊਗੇ ਇੱਕ ਪਾਸੇ ਕਿ ਨਸ਼ਾ ਵਾਲੇ ਪਾਸੇ ਵਧੂਗੇ?
ਵਿਚਾਰ ਤੇ ਵਧੀਆ। ਹਾਂਜੀ, ਆਹ ਵਿਚਾਰ ਤਾਂ ਵਧੀਆ, ਇਹ ਤਾਂ ਗੱਲ ਸਹੀ ਆ। ਜਦੋਂ ਵਿਹਲਾ ਮਾਨੋ ਹਰਾਮ ਦੀ ਟੂਟੀ ਕਹਿੰਦੇ ਹੁੰਦੇ ਨਾ, ਜਦੋਂ ਵਿਹਲੇ ਹੋਣਗੇ ਤਾਂ ਫਿਰ ਇਦਾਂ ਦਾ ਹੀ ਸੋਚਣਗੇ, ਇੱਕ ਆਊ ਉਹ ਆ ਜਾ ਬਈ ਗੋਲੀ ਦਊਗਾ। ਜੇ ਉਹ ਕੰਮ ਕਰਦਾ ਹੋਊ ਤਾਂ ਵਿਹਲ ਹੀ ਨਾ ਲੱਗੂ ਦੂਏ ਕੋਲ ਬਹਿਣ ਨੂੰ, ਤੇ ਕੰਮ ਹੈ ਨਹੀਂਗੇ। ਹੁਣ ਖੇਤੀਬਾੜੀ ਦਾ ਤੁਹਾਨੂੰ ਦੱਸਤਾ, ਇਹੋ ਹੀ ਧੰਦਾ ਮੇਨ ਪਿੰਡਾਂ 'ਚ ਪ੍ਰਫੁੱਲਤ ਆ, ਤੇ ਜੇ ਫਸਲ ਹੀ ਨਹੀਂ ਚੁੱਕਦੀ ਤਾਂ ਕੋਈ ਬੀਜ ਕੇ ਕੀ ਕਰੂਗਾ? ਉਹ ਨਿਆਣਾ ਜਿਹੜਾ ਦੇਖੂਗਾ ਵੀ ਸਾਡਾ ਅਸੀਂ ਝੋਨਾ ਲਾਇਆ ਚੁੱਕ ਨਹੀਂ ਗਾ, ਤੇ ਵੀ ਚੱਲ ਬਈ ਪੈਸੇ ਪੂਸੇ ਇਕੱਠੇ ਕਰੋ, ਜ਼ਮੀਨ ਰੱਖੋ, ਬਾਹਰ ਹੀ ਚੱਲਦੇ ਆ। ਹੋਰ ਫਿਰ ਇੱਥੇ ਚਾਰਾ ਕੋਈ ਨਹੀਂ। ਨਹੀਂ ਤਾਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਦਾ ਜਿਹੜਾ ਉਹ ਬੈਕ ਲੱਗਾ ਵੀ ਬਾਹਰ ਨਹੀਂ ਜਾਣਾ। ਹੁਣ ਐ ਕਿ ਝੋਨੇ ਨੇ ਬਹੁਤਿਆਂ ਨੂੰ ਫੇਰ ਉਕਸਾ ਦੇਣਾ ਵੀ ਚਲੋ ਬਾਹਰ ਚੱਲੀਏ।
ਬਾਈ ਤੁਹਾਡੇ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਬਾਈ ਦੇ ਵਿਚਾਰ ਸੀਗੇ ਖੇਤੀਬਾੜੀ ਪ੍ਰਤੀ ਵੀ ਦੱਸੇ ਤੇ ਨਸ਼ੇ ਪ੍ਰਤੀ ਵੀ ਦੱਸੇ ਕਿ ਅਸੀਂ ਬਚਾਅ ਤਾਂ ਹਜੇ ਤਾਂ ਅਸੀਂ ਪਿੰਡ ਦਾ ਬਚਾਅ ਕੀਤਾ ਹੋਇਆ ਨਸ਼ੇ ਨੂੰ ਲੈ ਕੇ, ਆਉਣ ਵਾਲੇ ਫਿਊਚਰ ਦੇ ਵਿੱਚ ਕੋਈ ਪਤਾ ਨਹੀਂ ਗਾ ਕਿ ਕਿਵੇਂ ਦਾ ਸਮਾਂ ਆਉਂਦਾ ਗਾ, ਕੀ ਕਹੋਗੇ?
ਭਾਜੀ ਨੇ ਗੱਲ ਤਾਂ ਬਹੁਤ ਵਧੀਆ ਕਹੀ ਆ। ਹੁਣ ਦੇਖ ਲਓ, ਸਭ ਤੋਂ ਨਸ਼ੇ ਦਾ ਮੇਨ ਕਾਰਨ ਕੀ ਹੁੰਦਾ ਜੀ? ਜਦੋਂ ਬੰਦਾ ਬੇਰੁਜ਼ਗਾਰ ਆ, ਬੰਦਾ ਬੇਰੁਜ਼ਗਾਰ ਆ ਤੇ ਜਿੱਦਾਂ ਸਾਡੇ ਬਜ਼ੁਰਗਾਂ ਨੇ ਵੀ ਦੱਸਿਆ ਕਿ ਉਹਦਾ ਦਿਮਾਗ ਵਿਹਲਾ ਆ, ਉਹ 100 ਚੀਜ਼ਾਂ ਸੋਚਦਾ। ਕੋਈ ਮਾੜਾ ਬੰਦਾ ਉਹਨੂੰ ਟੱਕਰ ਗਿਆ, ਉਹਨੇ ਪਹਿਲਾਂ ਤੋਂ ਆਪ ਦਊਗਾ ਕੋਲੋਂ ਆਪਣੇ ਕਿ ਲੈ ਬਈ ਚੱਲ ਲਾ ਲਾ ਤੂੰ, ਕੋਈ ਗੱਲ ਨਹੀਂ, ਤਿੰਨ ਚਾਰ ਵਾਰ ਲਵਾਊਗਾ। ਉਹ ਵਿਹਲਾ, ਉਹਨੇ ਕਹਿਣਾ ਯਾਰ ਅੱਜ ਵੀ ਮੈਂ ਵਿਹਲਾ ਬੈਠਾ, ਚੱਲ ਉਹਦੇ ਕੋਲ ਹੀ ਚੱਲਦਾ। 3-4 ਦਿਨ ਜਦੋਂ ਇਦਾਂ ਕੀਤਾ ਤਾਂ ਮੁੜ ਕੇ ਉਹਦੇ ਜਦੋਂ ਉਹਦੀ ਹੈਬਿਟ ਹੋ ਗਿਆ ਉਹਨੂੰ, ਤਾਂ ਉਹਨੇ ਫਿਰ ਆਪੇ ਹੀ ਕਦੀ ਚੋਰੀਆਂ ਕਰੂਗਾ, ਕਦੀ ਕੁਛ ਕਰੂਗਾ। ਸਾਰਾ ਮੇਨ ਚੋਰੀਆਂ ਦਾ ਕਾਰਨ, ਲੁੱਟ ਖੋਹਾਂ ਦਾ ਕਾਰਨ ਇਹ ਸਭ ਨਸ਼ੇ ਤੋਂ ਹੋ ਰਿਹਾ ਆ। ਇਹ ਹੁਣ ਨਸ਼ਾ ਕਿੱਦਾਂ ਰੋਕ ਸਕਦੇ ਆ ਜੀ ਆਪਾਂ? ਹੁਣ ਜਿੱਦਾਂ ਆਪਾਂ ਦੇਖਿਆ ਆ ਕਿ ਝੋਨਾ ਨਹੀਂ ਚੁੱਕ ਰਹੇ, ਹੁਣ ਜਿੱਦਾਂ ਜ਼ਿਮੀਂਦਾਰ ਤਬਕੇ ਦੇ ਨਾਲ ਜਿੰਨੇ ਨੌਜਵਾਨ ਮੁੰਡੇ ਲਿੰਕਡ ਆ, ਅਸੀਂ ਰੋਜ਼ ਗੱਲਾਂ ਬਾਤਾਂ ਕਰਦੇ, ਉਹ ਕਹਿੰਦੇ ਯਾਰ ਖੱਜਲ ਹੋ ਗਏ, ਕੀ ਫਾਇਦਾ ਹੋਇਆ ਸਾਡਾ ਇੱਥੇ ਰਿਆਂ ਦਾ। ਇਹ ਤੋਂ ਦੱਸੋ ਜ਼ਿਆਦਾ ਹੋਰ ਡੀਮੋਰਲਾਈਜ਼ ਬੰਦਾ ਕਿੱਦਾਂ ਹੋਊਗਾ?
ਪਿੰਡ ਦੇ ਮੁੱਦੇ ਕੀ ਨੇ? ਜਿਵੇਂ ਬਾਈ ਨੇ ਜ਼ਿਕਰ ਕੀਤਾ ਬੱਸ ਅੱਡਾ ਪਿੰਡ ਦੇ ਵਿੱਚ ਹੈ ਨਹੀਂ ਗਾ, ਜੰਜ ਘਰ ਨਹੀਂ ਗਾ ਤਿਆਰ ਗਾ, ਤੇ ਪਾਣੀ ਵੀ ਕਿਤੇ ਨਾ ਕਿਤੇ ਕੁਝ ਥਾਵਾਂ ਤੇ ਖੜਦਾ। ਤੁਹਾਡੇ ਪਰਿਵਾਰ ਦੇ ਵਿੱਚ ਵੀ ਕੋਈ ਚੋਣ ਲੜ ਰਿਹਾ ਹੈਗਾ, ਕੀ ਕਹੋਗੇ ਕਿ ਮੁੱਦੇ ਕਿਹੜੇ ਮੁੱਦੇ ਚੱਲ ਰਹੇ ਨੇ ਪਿੰਡ ਦੇ ਵਿੱਚ ਜਿਹੜੇ ਹੱਲ ਕਰਨ ਬਾਰੇ ਸੋਚ ਕੇ ਰੱਖਿਆ ਹੋਇਆ ਹੁਣ ਇਸ ਵਕਤ?
ਸਭ ਤੋਂ ਪਹਿਲਾਂ ਤਾਂ ਜੀ ਸਾਡਾ ਮੁੱਦਾ ਹੈਗਾ ਜੰਜ ਘਰ। ਇਹ ਪਹਿਲਾਂ ਹੁੰਦਾ ਸੀਗਾ ਬਾਲਿਆਂ ਦਾ। ਅਸੀਂ ਬਹੁਤ ਜੱਦੋ-ਜਹਿਦ ਕਰਕੇ ਗ੍ਰਾਂਟ ਲਿਆ ਕੇ ਇਹਦੇ ਤੇ ਲੈਂਟਰ ਪਵਾਇਆ ਆ। ਜਿੰਨੇ ਕੁ ਪੈਸੇ ਆਏ ਉਨੇ ਕੁ ਲਾਤੇ। ਹੁਣ ਅੱਗੇ ਹੋਰ ਪੈਸੇ ਅਗਲੀ ਹੁਣ ਜੋ ਸਾਡੀ ਪੰਚਾਇਤ ਬਣੂਗੀ, ਹੋਰ ਪੈਸੇ ਲਿਆ ਕੇ ਇਹਨੂੰ ਪੂਰਾ ਮੋਡਰਨਾਈਜ਼ ਤਰ੍ਹਾਂ ਵਧੀਆ ਤਰੀਕੇ ਨਾਲ ਇਹਨੂੰ ਬਣਾਵਾਂਗੇ। ਦੂਜਾ ਸਾਡਾ ਪਿੰਡ ਦੇ ਬਾਹਰ ਸਾਡਾ ਕੰਮ ਚੱਲ ਰਿਹਾ ਆ ਜੀ ਕਿ ਉਹ ਪਲੇਇੰਗ ਏਰੀਆ ਬਣਿਆ ਹੋਇਆ ਆ, ਉਹਦੇ ਵਿੱਚ ਇੱਕ ਜਿਮ ਦਾ ਰੂਮ ਆ, ਉਹਨੂੰ ਚੰਗੀ ਤਰ੍ਹਾਂ ਕਵਰ ਅਪ ਕਰਕੇ ਉਹਦਾ ਗੇਟ ਵਗੈਰਾ ਲਗਾ ਕੇ, ਪਾਰਕਿੰਗ ਵਗੈਰਾ ਵਧੀਆ ਤਰ੍ਹਾਂ ਲਗਾ ਕੇ, ਤੇ ਜਿੱਦਾਂ ਭਾਜੀ ਨੇ ਕਿਹਾ ਕਿ ਬੱਸ ਅੱਡੇ ਨੂੰ ਉੱਥੇ ਖੜੇ ਹੋਣ ਨੂੰ ਨਹੀਂ ਜਗ੍ਹਾ, ਉਹ ਵੀ ਸਾਡਾ ਉਹਦੇ ਵਿੱਚ ਹੀ ਆ ਕੇ ਉਹਦੇ ਨਾਲ ਹੀ ਬੱਸ ਅੱਡਾ ਆ, ਉੱਥੇ ਹੀ ਉਹ ਜਗ੍ਹਾ ਨੂੰ ਕਵਰ ਕਰਕੇ ਉੱਥੇ ਸਿਟਿੰਗ ਏਰੀਆ ਥੋੜਾ ਬਣਾ ਰਹੇ ਆ। ਤੇ ਸਭ ਤੋਂ ਮੇਨ ਆ ਕਿ ਛੋਟਾ ਪਲੇਗਰਾਊਂਡ ਸਾਡਾ ਇੱਥੇ ਬਣਾ ਰਹੇ ਆ। ਇੱਕ ਪਿੰਡ ਦੇ ਬਾਹਰ ਸਾਡੀ ਪੰਚਾਇਤੀ ਜ਼ਮੀਨ ਆ, ਹੈ ਤਾਂ ਥੋੜੀ ਆ, ਪਰ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਉਹਦੀ ਅਸੀਂ ਪਰਮਿਸ਼ਨ ਵਗੈਰਾ ਲੈ ਕੇ ਸਭ ਕੁਝ ਕਰਕੇ ਕਿ ਉੱਥੇ ਅਸੀਂ ਇੱਕ ਪਲੇਗਰਾਊਂਡ ਬਣਾਈਏ, ਤਾਂ ਕਿ ਜਿਹੜੇ ਸਾਡੇ ਨੌਜਵਾਨ ਮੁੰਡੇ ਆ, ਕਿਉਂਕਿ ਸਾਡੇ ਪਿੰਡ ਦੇ ਵਿੱਚੋਂ ਇੱਕ ਕਬੱਡੀ ਦਾ ਖਿਡਾਰੀ ਬਹੁਤ ਵਧੀਆ ਰੇਡਰ ਜੱਗਾ ਫਿਆਲੀ ਵਾਲਾ ਬਹੁਤ ਮਸ਼ਹੂਰ ਰਿਹਾ ਆ, ਉਹ ਅੱਜ ਦੀ ਤਰੀਕ ਦੇ ਵਿੱਚ ਅਮਰੀਕਾ ਦੇ ਵਿੱਚ ਆ ਤੇ ਉਹ ਉੱਥੇ ਬੇ ਏਰੀਆ ਕਲੱਬ ਨੂੰ ਰਿਪਰੈਜ਼ੈਂਟ ਕਰਦੇ ਆ, ਤੇ ਉਹ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਆ ਕਿ ਜੇ ਆਪਾਂ ਵੱਧ ਤੋਂ ਵੱਧ ਇੱਥੇ ਪਿੰਡ ਦੇ ਵਿੱਚ ਕੋਈ ਸਰਕਾਰ ਹੈਲਪ ਕਰੇ, ਕੁਛ ਉਹ ਹੈਲਪ ਕਰਨਗੇ, ਤਾਂ ਇਦਾਂ ਦੇ ਸਾਡੇ ਮੇਨ ਮੁੱਦੇ ਹੋਣਗੇ। ਇੱਕ ਅਸੀਂ ਸਭ ਤੋਂ ਵੱਡੀ ਲਾਇਬ੍ਰੇਰੀ ਸਰਕਾਰ ਬਣਦੇ ਹੀ ਸਾਡੇ ਕੁਝ NRI ਵੀਰ ਆ, ਉਹਨਾਂ ਦੀ ਹੈਲਪ ਦੇ ਨਾਲ ਸਭ ਤੋਂ ਪਹਿਲਾਂ ਅਸੀਂ ਇੱਕ ਲਾਇਬ੍ਰੇਰੀ ਪਿੰਡ ਦੇ ਵਿੱਚ ਬਣਾਉਣ ਜਾ ਰਹੇ ਆ, ਤਾਂ ਕਿ ਜੇ ਕੋਈ ਵੀ ਬੰਦਾ ਜਿਹੜਾ ਨੌਜਵਾਨ ਵਿਹਲਾ ਬੈਠਾ ਆ ਜਾਂ ਮਾੜੀ ਮੋਟੀ ਪੜ੍ਹਨ ਦੀ ਇੱਛਾ ਆ, ਪਰ ਉਹ ਕਿਤਾਬਾਂ ਨੂੰ ਜਾਂ 100 ਤਰ੍ਹਾਂ ਦੇ ਕੋਈ ਉਹ ਤੋਂ ਸਾਧਨ ਨਹੀਂ ਹੋ ਸਕਦੇ, ਉਹ ਅਸੀਂ ਸਭ ਤੋਂ ਪਹਿਲੀ ਸਾਡੀ ਉਹ ਤਰਜੀਹ ਆ ਜੀ।
ਠੀਕ ਹੈ, ਤਾਂ ਇਹ ਸਨ ਫਿਆਲੀ ਪਿੰਡ ਦੇ ਵਸਨੀਕ, ਜਿਨ੍ਹਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਬਹੁਤ ਸਾਰੇ ਮੁੱਦੇ ਕਿਤੇ ਨਾ ਕਿਤੇ ਪਿੰਡ ਦੇ ਪੈਂਡਿੰਗ ਵੀ ਪਏ ਨੇ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਜਦ ਅਗਲਾ ਸਰਪੰਚ ਚੁਣਿਆ ਜਾਂਦਾ ਉਹ ਜਿਹੜਾ ਹੱਲ ਵੀ ਕੀਤਾ ਜਾਵੇਗਾ, ਭਾਵੇਂ ਜੰਜ ਘਰ ਨਾਲ ਸੰਬੰਧਿਤ ਹੋਵੇ ਜਾਂ ਬੱਸ ਅੱਡੇ ਨਾਲ, ਵਿਕਾਸ ਕਾਰਜਾਂ ਨਾਲ ਬਹੁਤ ਸਾਰੇ ਮੁੱਦੇ ਸੰਬੰਧਿਤ ਨੇ। ਅਤੇ ਪਿੰਡ ਵਾਲਿਆਂ ਵੱਲੋਂ ਆਪਣੇ ਆਪਣੇ ਵਿਚਾਰ ਵੀ ਰੱਖੇ ਗਏ ਕਿ ਕਿਸ ਤਰੀਕੇ ਦਾ ਜੋ 5 ਸਾਲ ਦਾ ਕਾਰਜਕਾਲ ਰਿਹਾ ਪਿਛਲੇ ਸਰਪੰਚ ਦਾ। ਨਾਲ ਹੀ ਜ਼ਿਕਰ ਇਹ ਵੀ ਕੀਤਾ ਹੈ ਕਿ ਕਿਤੇ ਨਾ ਕਿਤੇ ਸਰਬਸੰਮਤੀ ਹੁੰਦੀ ਆ ਤਾਂ ਪਿੰਡ ਦਾ ਵਿਕਾਸ ਵੀ ਹੋ ਜਾਵੇਗਾ। ਅਤੇ ਨਾਲ ਹੀ ਹੁਣ ਬਹੁਤ ਸਾਰੇ ਲੋਕ ਜ਼ਿਕਰ ਕਰ ਰਹੇ ਸੀ ਕਿ ਪਿੰਡ ਦੇ ਵਿੱਚ ਨੌਜਵਾਨ ਹੈਗੇ ਆ ਪਰ ਨੌਕਰੀਆਂ ਨਹੀਂ ਹੈ, ਨੌਕਰੀਆਂ ਕਿਤੇ ਨਾ ਕਿਤੇ ਸਰਕਾਰ ਨੂੰ ਇਸ ਦਾ ਵੀ ਮਸਲਾ ਹੱਲ ਕੀਤਾ ਜਾਣਾ।